ਸ਼੍ਰੋਮਣੀ ਕਮੇਟੀ ਕੋਲੇ ਕੋਈ ਕਿਸੇ ਚੀਜ਼ ਦਾ ਘਾਟਾ ਨਹੀਂ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਕੋਈ ਘਾਟਾ ਨਹੀਂ। ਪਰ ਜਿਹੜੇ ਮਸੰਦ ਉੱਥੇ ਬਹਿ ਗਏ ਨਾ ਕਬਜ਼ ਹੋ ਕੇ, ਜਿਨ੍ਹਾਂ ਨੇ ਇੱਕ ਡੇਰਾ ਪੱਕਾ ਬੰਨ੍ਹ ਲਿਆ, ਪਿਓ ਦੀ ਜਾਇਦਾਦ ਤੇ ਸਮਝ ਲਈ ਜੱਦੀ।
12 ਲਗਭਗ ਪਿੰਡ ਆ ਮੰਨ ਲਓ।
ਫਿਰ ਕਿੰਨੇ ਕੁ ਗ੍ਰੰਥੀ ਨੇ, ਤੁਸੀਂ ਆਪ ਗਿਣਤੀ ਲਾ ਲਓ ਵੀ ਕਿੰਨੇ ਕੁ ਗ੍ਰੰਥੀ ਨੇ ਜਿਨ੍ਹਾਂ ਨੂੰ ਜੇ ਲੱਖ ਲੱਖ ਰੁਪਈਆ, 2-2 ਲੱਖ ਰੁਪਈਆ ਸਾਲ ਦਾ ਵੀ ਇਹ ਸ਼੍ਰੋਮਣੀ ਕਮੇਟੀ ਦੇ ਦੇ ਤਾਂ ਬੇੜੇ ਪਾਰ ਨੇ ਉਹਨਾਂ ਦੇ ਤਾਂ ਵੀ। ਚਾਹੇ ਜੇ ਨਹੀਂ ਦੇ ਸਕਦੇ ਤਾਂ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ 15,000 ਤੋਂ ਘੱਟ ਹੋਣੀ ਨਹੀਂ ਚਾਹੀਦੀ ਇੱਕ ਗ੍ਰੰਥੀ ਸਿੰਘ ਦੀ ਤਨਖਾਹ। ਸਿੱਖੀ ਦਾ ਵਾਧਾ ਜੇ ਔਲਾਦ ਨਾਲ ਹੁੰਦਾ ਹੁੰਦਾ, ਫਿਰ ਦਸਵੇਂ ਪਾਤਸ਼ਾਹ ਇਸ ਗੱਲ ਨੂੰ ਕਦੇ ਸਾਨੂੰ ਕਹਿੰਦੇ ਨਾ। ਸਿੱਖੀ ਦਾ ਕਿਸੇ ਜਾਤ ਨਾਲ, ਇਹ ਤਾਂ ਜਾਤਾਂ ਨਾਲ ਬੰਨ੍ਹ ਲਿਆ ਨਾ। ਬਾਬਾ ਹਰਨਾਮ ਸਿੰਘ ਧੂੰਮਾ ਜੀ ਨੇ ਤਾਂ ਸਿਰਫ ਸਿੱਖ ਨੂੰ ਇੱਕ ਜਾਤ ਨਾਲ ਬੰਨ੍ਹ ਕੇ ਸੰਬੰਧ ਕੀਤਾ ਹੈ। ਸਾਨੂੰ ਗ੍ਰਸਤ ਬਾਰੇ ਉਹ ਬੰਦੇ ਦੱਸਦੇ ਨੇ, ਦੱਸੋ, ਜਿਹੜੇ ਬੰਦੇ ਗ੍ਰਸਤੀ ਨਹੀਂ ਹੈਗੇ, ਵੀ ਬੀਬੀ ਨੂੰ ਕਿਵੇਂ ਰੱਖਣਾ, ਘਰ ਵਾਲੀ ਨੂੰ ਕਿਵੇਂ ਰੱਖਣਾ, ਘਰ ਵਾਲੀ ਖੁਸ਼ ਕਿਵੇਂ ਰਹੂਗੀ, ਜਾਂ ਮੈਂ ਕਿਵੇਂ ਖੁਸ਼ ਰੱਖਣਾ, ਆਪਣੇ ਬੱਚਿਆਂ ਨੂੰ ਕਿਵੇਂ ਖੁਸ਼ ਰੱਖਣਾ, ਮਾਂ ਨੂੰ ਕਿਵੇਂ ਖੁਸ਼ ਰੱਖਣਾ, ਜਿਹਨੇ ਬੰਦੇ ਨੇ ਕਦੇ ਮਾਂ ਪਿਓ ਦੀ ਆਪ ਸੇਵਾ ਨਹੀਂ ਕੀਤੀ। ਹੈ ਨਹੀਂ। ਦੇਖੋ, ਘਾਣ ਜਿਹੜਾ ਹੈ ਉਹ ਇਹਨਾਂ ਬਾਬਿਆਂ ਸੰਤਾਂ ਸਾਧੂਆਂ ਨੇ ਹੀ ਕਰਿਆ ਪੰਜਾਬ ਦਾ ਜ਼ਿਆਦਾ ਤਾਂ, ਜੇ ਦੇਖਿਆ ਜਾਵੇ। ਜਿੰਨਾ ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ, ਇੰਨਾ ਤਾਂ ਕਿਸੇ ਨੇ ਕੀਤਾ ਹੀ ਨਹੀਂ। ਇੱਕ ਤਾਂ ਕੀਰਤਨ ਦਾ ਜਿਹੜਾ ਉਹ ਵਿਗਾੜ ਕੇ ਧਰ ਦਿੱਤਾ, ਕੀਰਤਨ ਦੀ ਰੀਤ ਸੀ ਜਿਹੜੀ। ਹੁਣ ਤੁਹਾਨੂੰ ਪਤਾ ਲੱਗਦਾ ਵੀ ਦੇਖੋ, ਕਈ ਵਾਰੀ ਤਾਂ ਐਂ ਲੱਗਦਾ ਵੀ ਗੀਤ ਚੱਲਦਾ ਕੋਈ, ਐ ਨਹੀਂ ਪਤਾ ਲੱਗਦਾ ਵੀ ਉਹ, ਪਰ ਮਗਰੋਂ ਪਤਾ ਲੱਗਦਾ ਟਿਊਨਿੰਗ ਤੋਂ ਵੀ ਤਾਂ ਸ਼ਬਦ ਸੀ। ਕਿ ਇਹ ਕੀਰਤਨ ਦੇ ਇੰਨਾ ਵਿਗਾੜ ਪਾ ਦਿੱਤਾ ਕੀਰਤਨ ਦੇ ਵਿੱਚ। ਸੰਤਾਂ ਨੇ ਗਾਇਆ ਸੀ ਕੀਰਤਨ ਸਿੱਧਾ, ਪਰ ਜੇ ਅੱਜ ਦਾ ਕੀਰਤਨ ਦੇਖਿਆ ਜਾਵੇ, ਹੁਣ ਉਹ ਕੈਸ਼ੋ ਦਾ ਮੈਂ ਤੁਹਾਨੂੰ ਦੱਸਿਆ ਜੀ, 1000 ਰੁਪਿਆ ਕੈਸ਼ੋ ਵਾਲਾ ਮੰਗਦਾ ਹੈ, 800 ਰੁਪਿਆ ਢੋਲਕ ਵਾਲਾ ਮੰਗਦਾ ਹੈ, 500 ਰੁਪਿਆ ਚਿਮਟੇ ਵਾਲਾ ਮੰਗਦਾ ਹੈ। ਕੀਰਤਨ ਦੀ ਭੇਟਾ ਕਿੱਥੇ ਤੱਕ ਹੈ? 2100 ਰੁਪਿਆ, 3100 ਰੁਪਿਆ ਜਾਂ 1100 ਰੁਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AHN TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਘਾਲਾ। ਧਾਰਮਿਕ ਸੰਸਥਾਵਾਂ ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਉੱਚ ਸੰਸਥਾਵਾਂ ਜਿਹੜੀਆਂ ਕਿ ਹਰ ਸਮੇਂ ਹੋਕਾ ਦਿੰਦੀਆਂ ਨੇ, ਅੰਮ੍ਰਿਤ ਛਕੋ, ਸਿੰਘ ਸਜੋ। ਪਰ ਸਵਾਲ ਅੱਗੇ ਇਹ ਪੈਦਾ ਹੁੰਦਾ ਹੈ ਕਿ ਅੰਮ੍ਰਿਤ ਛਕ ਕੇ, ਸਿੰਘ ਸਜ ਕੇ ਉਸ ਤੋਂ ਉਪਰੰਤ ਕੀ ਕਰਨਾ ਹੈ? ਕਿ ਜਿਹੜੇ ਸਿੰਘ ਸਜਦੇ ਨੇ ਉਹਨਾਂ ਦੀ ਜਿਹੜੀ ਸੰਭਾਲ ਹੈ, ਕੀ ਉਹ ਸਹੀ ਹੋ ਰਹੀ ਹੈ? ਜਾਂ ਜਿਹੜੇ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਕਿ ਚਰਚਾ ਦਾ ਵਿਸ਼ਾ ਗ੍ਰੰਥੀ ਸਿੰਘ ਸਾਡੇ, ਉਹ ਜਿਨ੍ਹਾਂ ਗੁਰਦੁਆਰਾ ਸਾਹਿਬ ਵਿੱਚ ਰਹਿੰਦੇ ਨੇ, ਕੀ ਉਹਨਾਂ ਦਾ ਰੈਣ ਬਸੇਰਾ ਜਿਹੜਾ ਸਹੀ ਹੈ? ਕੀ ਰਿਹਾਇਸ਼ ਸਹੀ ਹੈ? ਕੀ ਉਹਨਾਂ ਨੂੰ ਬਣਦਾ ਜੋ ਜਿਹੜਾ ਮਿਹਨਤਨਾਮਾ ਉਹਨਾਂ ਨੂੰ ਮਿਲਦਾ ਹੈ? ਸੋ ਇਹ ਜਿਹੀਆਂ ਚਰਚਾਵਾਂ ਤੁਹਾਡੇ ਨਾਲ ਅੱਜ ਕਰਾਂਗੇ। ਸਾਡੇ ਨਾਲ ਗੁਰੂ ਪਿਆਰੇ ਬਾਬਾ ਸਿਆਮ ਸਿੰਘ ਜੀ ਚੱਕਰਵਰਤੀ ਸਾਡੇ ਨਾਲ ਹਾਜ਼ਰ ਨੇ। ਬਾਬਾ ਜੀ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਔਰ ਬਾਬਾ ਜੀ, ਸਿਹਤਾਂ ਦੱਸੋ ਪਹਿਲਾਂ, ਠੀਕ ਹੈ ਤੁਹਾਡੀਆਂ?
ਹਾਂਜੀ, ਹਾਂਜੀ, ਚੜ੍ਹਦੀ ਕਲਾ ਜੀ। ਖਾਲਸਾ ਜੀ, ਧੰਨਵਾਦ ਹੈ ਤੁਹਾਡਾ ਜੀ ਵੀਰ ਪਰਮਜੀਤ ਸਿੰਘ ਜੀ, ਤੁਸੀਂ ਆਪਣੇ ਚੈਨਲ ਤੇ ਸਾਨੂੰ ਯਾਦ ਕੀਤਾ, ਅੱਜ ਪਹੁੰਚੇ ਹਾਂ।
ਤੇ ਜਿਹੜੇ ਵਿਸ਼ੇ ਤੇ ਆਪਾਂ ਅੱਜ ਗੱਲ ਕਰਨੀ ਹੈ, ਤੁਸੀਂ ਤੁਹਾਡੇ ਨਾਲ ਸਾਂਝ ਕਰਨ ਵਾਸਤੇ ਪਹੁੰਚੇ ਹਾਂ ਬਸ।
ਹਾਂਜੀ।
ਹਾਂਜੀ ਹਾਂਜੀ।
ਮੇਨ ਵਿਸ਼ਾ ਆਪਣਾ ਜੀ ਇਹੀ ਹੈ, ਤੁਹਾਨੂੰ ਵੀ ਦੱਸਿਆ, ਤੁਸੀਂ ਪਹਿਲਾਂ ਵੀ ਆਫ the record, ਤੁਹਾਨੂੰ 20 ਸਾਲ ਹੋ ਗਏ ਜਿਹੜਾ ਕਿ ਗ੍ਰੰਥੀ ਸਿੰਘ ਸੇਵਾ ਕਰਦੇ ਹਨ।
ਹਾਂਜੀ।
ਹਨਾ, ਸਾਡੇ ਕੋਲ ਵੀ ਪਹਿਲਾਂ ਇਸ ਤਰ੍ਹਾਂ ਦੀਆਂ ਅਨੇਕ ਗੱਲਾਂ ਆਈਆਂ ਨੇ ਵੀ ਜਿਹੜੇ ਗ੍ਰੰਥੀ ਸਿੰਘ ਨੇ ਜਿਹੜਾ ਕਿ ਉਹਨਾਂ ਨੂੰ ਬਣਦਾ ਜਿਹੜਾ ਮਿਹਨਤਨਾਮਾ ਉਹਨਾਂ ਨੂੰ ਨਹੀਂ ਮਿਲਦਾ।
ਹਾਂਜੀ ਹਾਂਜੀ।
ਤੁਹਾਨੂੰ 20 ਸਾਲ ਹੋ ਗਏ, ਤੁਸੀਂ ਹੁਣ ਤੱਕ ਇਹ ਦੱਸੋ ਵੀ ਕਿੰਨੇ ਕੁ ਪਹਿਲਾਂ ਪੈਸੇ ਜੋੜ ਲਏ?
ਨਹੀਂ ਨਹੀਂ।
ਕਿੰਨਾ ਕੁ ਤੋਂ ਤੁਸੀਂ ਜਿਹੜਾ ਮਤਲਬ ਸਖਤ ਮਿਹਨਤ ਕੀਤੀ?
ਹਾਂਜੀ।
ਕੀ ਤੁਸੀਂ ਜਿਹੜਾ ਪਰਿਵਾਰ ਪਾਲ ਰਹੇ ਹੋ ਆਪਣਾ, ਸਹੀ ਗੁਜ਼ਾਰਾ ਚੱਲ ਰਿਹਾ?
ਹਾਂਜੀ ਹਾਂਜੀ,
ਦੱਸੋ, ਖੁੱਲ੍ਹ ਕੇ ਦੱਸੋ।
ਦੇਖੋ, ਜੇ ਤਾਂ ਹੁਕਮ ਦੇ ਵਿੱਚ ਚੱਲੀਏ, ਵੈਸੇ ਤਾਂ ਦਾਸ ਹਮੇਸ਼ਾ ਹੁਕਮ ਵਿੱਚ ਹੀ ਰਹਿ ਕੇ ਰਾਜੀ ਰਿਹਾ, ਪਰ ਜੇ ਵਿਸ਼ਾ ਦੇਖਿਆ ਜਾਵੇ ਬਹੁਤ ਵੱਡਾ ਹੈ ਤੇ 20 ਸਾਲਾਂ ਦੇ ਵਿੱਚ ਹਾਲ ਤੱਕ 10,000 ਰੁਪਇਆ ਤਨਖਾਹ ਦਾਸ ਦੀ ਹੈ ਨਹੀਂ। 10,000 ਰੁਪਇਆ ਤੇ ਖਰਚੇ ਗਿਣੇ ਜਾਣ, ਖਰਚੇ ਤਾਂ ਸਾਡੇ ਆਮ ਲੋਕਾਂ ਵਰਗੇ ਹੀ ਨੇ। ਅਸੀਂ ਕਿਹੜਾ ਹੁਣ ਰੱਬ ਦੇ ਉੱਤੇ ਫਰਿਸ਼ਤੇ ਆ ਕੋਈ, ਸਾਨੂੰ ਭੁੱਖ ਨਹੀਂ ਲੱਗਦੀ ਜਾਂ ਸਾਨੂੰ ਕੋਈ ਮੇਰਾ ਸਿਰ ਦਰਦ ਨਹੀਂ ਹੁੰਦਾ। ਮੇਰੇ ਬੱਚੇ ਤਿੰਨ ਨੇ, ਮੇਰੇ ਬੱਚਿਆਂ ਨੂੰ ਦਵਾਈ ਬੂਟੀ ਨਹੀਂ ਲੱਗਦੀ ਕੋਈ, ਜਾਂ ਉਹਨਾਂ ਨੂੰ ਸਕੂਲ ਦੀ ਪੜ੍ਹਾਈ ਦਾ ਖਰਚਾ ਨਹੀਂ ਕੋਈ, ਉਹਨਾਂ ਨੂੰ ਕੱਪੜਿਆਂ ਦਾ ਖਰਚਾ ਨਹੀਂ। ਪਤਾ ਮੇਨ ਗੱਲ ਇਹ ਹੈ ਭਾਈ ਸਾਹਿਬ ਜੀ, ਲੋਕ ਇੱਥੇ ਤੱਕ ਗੱਲ ਕਹਿ ਦਿੰਦੇ ਨੇ ਵੀ ਗ੍ਰੰਥੀ ਸਿੰਘ ਦਾ ਕਿਹੜਾ ਕੋਈ ਖਰਚਾ ਹੈ। ਇਹੀ ਗੱਲ ਹੈ ਨਾ?
ਹਾਂਜੀ।
ਮੇਨ ਆਮ ਲੋਕ ਹੀ ਕਹਿੰਦੇ ਨੇ ਵੀ ਦੇਖੋ ਰੋਟੀ ਉਹ ਮੰਗ ਕੇ ਲਿਆਂਦਾ, ਰਹਿਣ ਨੂੰ ਉਹਨੂੰ ਕਮਰਾ ਦਿੱਤਾ ਹੋਇਆ ਤੇ ਕੱਪੜਾ ਲੀੜਾ ਉਹਨੂੰ ਪਾਠਾਂ ਤੇ ਹੋ ਜਾਂਦਾ।
ਹਾਂ,
ਇਹੀ ਗੱਲਾਂ ਹੁੰਦੀਆਂ ਨੇ ਮੇਨ ਵੀ ਕੱਪੜਾ ਲੀੜਾ ਪਾਠਾਂ ਤੇ ਹੋ ਜਾਂਦਾ ਹੈ ਜੀ।
ਵੀ ਖਰਚਾ ਹੈ ਨਹੀਂ ਕੋਈ।
ਖਰਚਾ ਕਾਹਦਾ ਹੈ ਜੀ ਦੱਸੋ ਤੁਸੀਂ?
ਮੈਂ ਕਹਿ ਦਿੰਦਾ।
ਖਰਚਾ ਮੈਂ ਤੁਹਾਨੂੰ ਪਹਿਲਾਂ ਕਹੀ ਸੀ ਗੱਲ ਵੀਰ ਜੀ ਵੀ ਮੇਰੀ ਭੈਣ ਨਹੀਂ, ਮੇਰਾ ਪਿਓ ਨਹੀਂ, ਮੇਰੀ ਮਾਂ ਨਹੀਂ, ਮੇਰੇ ਰਿਸ਼ਤੇਦਾਰ ਨਹੀਂ, ਮੇਰਾ ਕੋਈ ਜੰਮਦਾ ਜਾਂ ਮਰਦਾ ਨਹੀਂ। ਮਤਲਬ ਬਹੁਤ ਮੇਰੇ ਵੀ ਤੁਹਾਡੇ ਵਰਗੇ ਜਿਵੇਂ ਆਮ ਲੋਕਾਂ ਦੇ ਰਿਸ਼ਤੇ ਨੇ, ਗ੍ਰੰਥੀ ਸਿੰਘ ਦੇ ਵੀ ਆਮ ਲੋਕਾਂ ਵਾਂਗੂ ਰਿਸ਼ਤੇਦਾਰੀਆਂ, ਆਣਾ ਜਾਣਾ, ਦੁੱਖ ਸੁੱਖ ਹੈ ਬਸ। ਇਹ ਮੇਨ ਗੱਲ ਹੈ ਵੀ ਬੇਨਤੀ ਹੈ ਵੀ ਤਨਖਾਹ ਦਾ ਬਹੁਤ ਗੌਰ ਕਰੀ ਜਾਵੇ ਤਨਖਾਹ ਵੱਲ, ਮੇਨ ਗੱਲ।
ਬਾਬਾ ਜੀ ਹੁਣ ਇੱਕ ਸਗੋਂ ਸੌਖਾ ਕਰਤਾ ਮੈਂ ਕਹਿੰਦਾ ਸਿੰਘਾਂ ਲਈ।
ਹਾਂਜੀ।
ਬਾਬਾ ਹਰਨਾਮ ਸਿੰਘ ਧੁੰਮਾ ਨੇ ਪਿਛਲੇ ਦਿਨ ਬਿਆਨ ਆਇਆ ਸੀ ਉਹਨਾਂ ਦਾ ਕਹਿੰਦੇ ਵੀ ਜਿੰਨਾ ਪੰਜ ਪੰਜ ਬੱਚੇ ਜਿਹੜੇ ਸਿੰਘ ਗੁਰਸਿੱਖ ਹੋ ਤੁਸੀਂ ਪੈਦਾ ਕਰੋ, ਸਿੱਖੀ 'ਚ ਵਾਧਾ ਹੋਊਗਾ।
ਜੀ,
ਵੀ ਨਾਲੇ ਮੈਂ ਸਾਂਭੂ, ਤਾਂ ਬਹੁਤ ਸੌਖਾ ਕੰਮ ਹੋ ਗਿਆ ਜੀ ਫਿਰ ਕਿ
ਨਹੀਂ ਨਹੀਂ ਨਹੀਂ, ਸਿੱਖੀ ਦਾ ਵਾਧਾ ਜੇ ਔਲਾਦ ਨਾਲ ਹੁੰਦਾ ਹੁੰਦਾ ਫਿਰ ਦਸਵੇਂ ਪਾਤਸ਼ਾਹ ਇਸ ਗੱਲ ਨੂੰ ਕਦੇ ਸਾਨੂੰ ਕਹਿੰਦੇ ਨਾ। ਸਿੱਖੀ ਦਾ ਕਿਸੇ ਜਾਤ ਨਾਲ, ਇਹ ਤਾਂ ਜਾਤਾਂ ਨਾਲ ਬੰਨ ਲੈਣਾ। ਬਾਬਾ ਹਰਨਾਮ ਸਿੰਘ ਧੁੰਮਾ ਜੀ ਨੇ ਤਾਂ ਸਿਰਫ ਸਿੱਖ ਨੂੰ ਇੱਕ ਜਾਤ ਨਾਲ ਬੰਨ ਕੇ ਸੰਬੰਧ ਕੀਤਾ ਹੈ। ਮੇਨ ਗੱਲ ਹੈ, ਸਿੱਖ ਦਾ ਕੋਈ ਵੀ ਬਣ ਸਕਦਾ ਹੈ ਨਾ, ਕਿਸੇ ਵੀ ਜਾਤੀ ਦਾ ਬਣ ਸਕਦਾ ਹੈ, ਕਿਸੇ ਵੀ ਧਰਮ ਦਾ ਬਣ ਸਕਦਾ ਹੈ।
ਇਹ ਵੀ ਗੱਲ ਹੈ ਜੀ। ਬਣੀ ਨੇ ਪੰਜ ਪਿਆਰੇ ਅਲੱਗ-ਅਲੱਗ।
ਹਾਂ, ਪੰਜ ਪਿਆਰਿਆਂ ਦਾ ਵੱਖੋ-ਵੱਖ ਧਰਮ ਹੈ, ਜੇ ਪਿਛਲਾ ਧਰਮ ਮੰਨਿਆ ਜਾਵੇ, ਵੱਖ-ਵੱਖ ਜਾਤੀ ਹੈ ਉਹਨਾਂ ਦੀ, ਸਿੱਖ ਬਣੇ ਨੇ, ਪਰ ਉਹ ਸਿੱਖ ਦੀ ਤਾਂ ਨਾ ਕੋਈ ਜਾਤ ਹੈ ਨਾ ਕੋਈ ਪਾਤ ਹੈ।
ਸਿੱਖ ਬਣੇ ਨੇ ਉਹ। ਮੁਸਲਮ ਧਰਮ ਦੇ ਸਿੱਖ ਬਣੇ, ਪੀਰ ਬੁੱਧੂ ਸਾਹਿਬ ਵਰਗੇ ਗੱਲ ਕਰੀਏ।
ਦੇਖੋ ਫੇਰ ਵੀ ਬਾਬਾ ਹਰਨਾਮ ਸਿੰਘ, ਦੇਖੋ ਸਾਨੂੰ ਮੈਂ ਇੱਕ ਗੱਲ ਕਹਿਣਾ ਚਾਹਨਾ ਵੀ ਸਾਨੂੰ ਲੋਕ ਉਹ ਗ੍ਰਸਤ ਦਾ ਗਿਆਨ ਕਰਾਉਂਦੇ ਨੇ ਜਿਹੜੇ ਬੰਦੇ ਆਪ ਗ੍ਰਸਤੀ ਨਹੀਂ ਹੈਗੇ।
ਅੱਛਾ ਜੀ, ਗ੍ਰਸਤੀ ਨਹੀਂ ਆਪ ਉਹ?
ਉਹ ਤਾਂ ਉਹਨਾਂ ਨੂੰ ਪੁੱਛਿਓ। ਜਾਂ ਹੋਰ ਵੀ ਸੰਤ ਨੇ, ਬਾਬੇ ਜਾਂ ਭਾਈ ਨੇ, ਉਹ ਗ੍ਰਸਤੀ ਬਾਰੇ ਗਿਆਨ ਕਰਾਣਗੇ ਵੀ ਕਬੀਲਦਾਰੀ ਕਿਵੇਂ ਚੱਲਦੀ ਹੈ ਜੀ, ਬੱਚੇ ਕਿਵੇਂ ਪਾਲਣੇ ਚਾਹੀਦੇ ਨੇ, ਕਿਵੇਂ ਰੱਖਣੇ ਚਾਹੀਦੇ ਨੇ, ਜਿਨ੍ਹਾਂ ਦੇ ਖੁਦ ਬੱਚੇ ਨਹੀਂ, ਜਿਹੜੇ ਖੁਦ ਗ੍ਰਸਤ ਤੋਂ ਭਗੌੜੇ ਹੋਏ ਹੋਏ ਨੇ। ਗੁਰੂ ਨਾਨਕ ਨੇ ਗ੍ਰਸਤ ਨੂੰ ਪ੍ਰਧਾਨਗੀ ਦਿੱਤੀ ਹੈ।
ਸਹੀ ਗੱਲ ਹੈ ਜੀ।
ਦਿੱਤੀ ਹੈ ਜੀ।
ਹਾਂਜੀ।
ਪਰ ਜਿਹੜੇ ਅੱਜ ਜਿਹੜੇ ਸੰਤ ਜਾਂ ਭਾਈ ਨੇ ਜਿਹੜੇ ਗ੍ਰਸਤ ਤੋਂ ਭਗੌੜੇ ਹੋ ਕੇ, ਉਹ ਗ੍ਰਸਤੀ ਬੰਦਿਆਂ ਨੂੰ ਦੱਸਣਗੇ ਗ੍ਰਸਤੀ ਜੀਵਨ ਕਿਵੇਂ ਚੱਲਣਾ ਚਾਹੀਦਾ ਹੈ। ਠੀਕ ਹੈ ਜੀ। ਪਰ ਇਹ ਦੇਖੋ ਹਰਨਾਮ ਸਿੰਘ ਬਾਬਾ ਇਹ ਟਕਸਾਲ ਵਾਲਿਆਂ ਦਾ ਇਹ ਬਿਆਨ ਬੜਾ ਗਲਤ ਹੈ ਵੀ 5 ਬੱਚੇ ਪੈਦਾ ਕਰੋ। ਮੇਰੇ 3 ਬੱਚੇ ਨੇ, ਤਿੰਨਾਂ ਬੱਚਿਆਂ ਦੇ ਵਿੱਚੋਂ ਦੱਸੋ ਕੋਈ ਵੀ ਸੰਸਥਾ ਮੈਨੂੰ ਆ ਕੇ ਪੁੱਛਿਆ ਕਿਸੇ ਨੇ? ਇੱਕ ਗ੍ਰੰਥੀ ਦੇ 6 ਬੱਚੇ ਨੇ, ਉਹਨੂੰ ਕਿਸੇ ਨੇ ਪੁੱਛਿਆ ਆ ਕੇ? ਪੰਜ ਧੀਆਂ ਨੇ, ਇੱਕ ਪੁੱਤਰ ਹੈ, 6 ਬੱਚੇ ਨੇ। ਉਹਨੂੰ ਕਿਸੇ ਨੇ ਪੁੱਛਿਆ ਗ੍ਰੰਥੀ ਨੂੰ ਵੀ ਤੇਰੇ ਕੋਲੇ 6 ਬੱਚੇ ਨੇ, ਤੇਰਾ ਕੀ ਹਾਲ ਚਾਲ ਹੈ? ਬੱਚੇ ਤਾਂ 8-8 ਵੀ ਗ੍ਰੰਥੀਆਂ ਕੋਲੇ ਨੇ, 6-6 ਵੀ ਨੇ, ਬਹੁਤ ਨੇ ਬੱਚੇ ਤਾਂ ਇਹੋ ਜਿਹੇ। ਪਰ ਕਿਸੇ ਗ੍ਰੰਥੀ ਦੀ ਕਿਸੇ ਨੇ ਬਾਂਹ ਪੁੱਛਿਆ, ਬਾਂਹ ਫੜੀ ਹੈ ਸੰਸਥਾ ਨੇ? ਇਹ ਦੱਸੋ ਜੀ ਖਾਲਸਾ ਜੀ।
ਗੱਲ ਕਰੀਏ ਖਾਲਸਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਐਡੀ ਵੱਡੀ ਸੰਸਥਾ ਹੈ, ਸਾਡੀ ਮਹਾਨ ਸੰਸਥਾ ਹੈਗੀ।
ਹੂੰ ਹੂੰ
ਹਨਾ ਜੀ, ਲੱਖਾਂ ਕਰੋੜਾਂ ਦਾ ਬਜਟ ਹੈ ਜਿਹੜਾ ਉਦੋਂ ਦਾ।
ਨਹੀਂ ਨਹੀਂ।
ਤੁਸੀਂ 20 ਸਾਲ ਹੋ ਗਏ ਤੁਹਾਨੂੰ ਇਸ ਮਤਲਬ ਡਿਊਟੀ ਕਰਦੇ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ, ਕੀ ਤੁਹਾਡੇ ਤੱਕ ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੁਮਾਇੰਦੇ ਨੇ ਤੁਹਾਡੇ ਤੱਕ ਮਤਲਬ ਪਹੁੰਚ ਕੀਤੀ?
ਨਾ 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 ਜੀ, ਦੇਖੋ ਮੈਂ
ਪਹੁੰਚ ਕਰ ਮਤਲਬ ਮੇਰਾ ਇਹ ਨਹੀਂ ਵੀ ਤੁਹਾਨੂੰ ਪੈਸੇ ਦੇਣਾ, ਮਤਲਬ ਵੀ ਤੁਸੀਂ ਸਿੱਖ ਹੋ ਭਾਈ, ਤੁਸੀਂ ਡਿਊਟੀ ਕਰਦੇ ਹੋ, ਤੁਹਾਡੇ ਤੱਕ ਕਿਸੇ ਮੁਲਾਜ਼ਮ ਨੇ ਪਹੁੰਚ ਅੱਜ ਤੱਕ ਕੀਤੀ ਪਹੁੰਚ?
ਨਾ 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 ਜੀ, ਮੈਂ ਇੱਕ ਵਾਰੀ ਆਪਣੇ ਸਥਾਨ ਤੇ ਪਿਛਲੇ ਤੇ ਜਿਹੜਾ ਮੈਂ ਭਵਾਨੀਗੜ੍ਹ ਕੋਲੇ ਦੱਸਿਆ ਤੁਹਾਨੂੰ ਪੱਟੀਵਾਲ ਪਿੰਡ, ਮੈਂ ਇੱਕ ਦਿਨ ਕੀਰਤਨ ਕਰ ਰਿਹਾ ਸੀ ਤੇ ਉੱਥੇ ਮੈਂ ਕਿਤੇ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਕੁਝ ਗੱਲ ਕਹਿ ਦਿੱਤੀ। ਉਹਨਾਂ ਦਾ ਪ੍ਰਧਾਨ ਪਿੱਛੇ ਬੈਠਿਆ ਸੀ ਕਿਤੇ, ਮੁਖੀ ਸੀ ਜਿਹੜਾ ਬੰਦਾ, ਤੇ ਉਹਨਾਂ ਮੈਨੂੰ ਪੁੱਛਿਆ ਵੀ ਤੁਸੀਂ ਸਾਨੂੰ ਐਂ ਬੋਲਿਆ ਜੀ, ਐਂ ਬੋਲਿਆ। ਮੈਂ ਕਿਹਾ ਗੱਲ ਸੁਣੋ, ਮੇਰੇ ਸੱਚਖੰਡ ਚ ਚੱਲ ਕੀ ਹਾਲ ਹੈ। ਸੱਚਖੰਡ ਦਾ ਹਾਲ ਦਿਖਾਇਆ, ਫਿਰ ਆਪਣੀ ਤਨਖਾਹ ਦਾ ਹਾਲ ਦੱਸਿਆ, ਚੁੱਪ ਕਰਕੇ ਚਲੇ ਗਿਆ, ਬੋਲਿਆ ਨਹੀਂ ਕੁਛ। ਕਹਿੰਦਾ ਮੈਂ ਤੁਹਾਡਾ ਸੱਚਖੰਡ ਵੀ ਸਵਾਰੂੰਗਾ, ਤੁਹਾਡੀ ਤਨਖਾਹ ਦਾ ਵੀ ਕੋਈ ਹੀਲਾ ਕਰੂੰਗਾ। ਉਹ ਤੋਂ ਬਾਅਦ ਅੱਜ ਤੱਕ ਕੋਈ ਵੀ ਬੰਦਾ ਮੁੜ ਕੇ ਵਾਪਸ ਨਹੀਂ ਆਇਆ। 20 ਸਾਲਾਂ ਦੇ ਵਿੱਚ ਕੋਈ ਸ਼੍ਰੋਮਣੀ ਕਮੇਟੀ ਦਾ, ਦੇਖੋ ਸ਼੍ਰੋਮਣੀ ਕਮੇਟੀ ਕੋਲੇ ਕੋਈ ਕਿਸੇ ਚੀਜ਼ ਦਾ ਘਾਟਾ ਨਹੀਂ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਕੋਈ ਘਾਟਾ ਨਹੀਂ। ਪਰ ਜਿਹੜੇ ਮਸੰਦ ਉੱਥੇ ਬਹਿ ਗਏ ਨਾ ਕਬਜ਼ ਹੋ ਕੇ, ਜਿਨ੍ਹਾਂ ਨੇ ਇੱਕ ਡੇਰਾ ਪੱਕਾ ਬੰਨ ਲਿਆ, ਪਿਓ ਦੀ ਜਾਇਦਾਦ ਤੇ ਸਮਝ ਲਈ ਜੱਦੀ, ਜਿਨ੍ਹਾਂ ਨੇ ਮੰਨਿਆ ਨਹੀਂ ਵੀ ਇਹ ਗੁਰੂ ਰਾਮਦਾਸ ਜੀ ਦਾ ਘਰ ਹੈ, ਇੱਥੇ ਨਿਥਾਵਿਆਂ ਨੂੰ ਥਾਂ ਮਿਲਦੀ ਹੈ, ਨਿਮਾਣਿਆਂ ਨੂੰ ਨਿਮਾਣ ਮਿਲਦਾ ਹੈ। ਅਸੀਂ ਉਸ ਗੁਰੂ ਘਰ ਦਾ ਜਾਂ ਸਥਾਨ ਦਾ ਕਦੇ ਵਿਰੋਧ ਨਹੀਂ ਕਰਦੇ, ਉੱਥੇ ਵਾਰ-ਵਾਰ ਨਮਸਕਾਰ ਕਰਦੇ ਹਾਂ ਉਸ ਸਥਾਨ ਨੂੰ। ਪਰ ਜਿਹੜਾ ਉੱਥੇ ਦਾ ਢਾਂਚਾ ਸਿਸਟਮ ਹੈ, ਉੱਥੇ ਦਾ ਸਿਸਟਮ ਬਹੁਤ ਜ਼ਿਆਦਾ ਭਿਆਨਕ ਹੋ ਗਿਆ। ਜੇ ਉਹ ਸਿਸਟਮ ਵੀ ਗ੍ਰੰਥੀ ਸਿੰਘਾਂ ਨੂੰ ਸਮਝ ਲਏ, ਪੰਜਾਬ ਦੇ ਕਿੰਨੇ ਕੁ ਪਿੰਡ ਨੇ ਜੀ, ਕਿੰਨੇ ਕੁ ਗ੍ਰੰਥੀ ਨੇ? ਛੋਟਾ ਜਿਹਾ ਪੰਜਾਬ ਹੈ, ਛੋਟਾ ਜਿਹਾ, ਥੋੜੇ ਜਿਹੇ ਗ੍ਰੰਥੀ ਨੇ।
12 ਲਗਭਗ ਪਿੰਡ ਆ ਮੰਨ ਲਓ।
ਫਿਰ ਕਿੰਨੇ ਕੁ ਗ੍ਰੰਥੀ ਨੇ, ਤੁਸੀਂ ਆਪ ਗਿਣਤੀ ਲਾ ਲਓ ਵੀ ਕਿੰਨੇ ਕੁ ਗ੍ਰੰਥੀ ਨੇ ਜਿਨ੍ਹਾਂ ਨੂੰ ਜੇ ਲੱਖ ਲੱਖ ਰੁਪਇਆ, 2-2 ਲੱਖ ਰੁਪਇਆ ਸਾਲ ਦਾ ਵੀ ਇਹ ਸ਼੍ਰੋਮਣੀ ਕਮੇਟੀ ਦੇ ਦੇ ਤਾਂ ਬੇੜੇ ਪਾਰ ਨੇ ਉਹਨਾਂ ਦੇ। ਤਾਂ ਵੀ ਚਾਹੇ ਜੇ ਨਹੀਂ ਦੇ ਸਕਦੇ ਤਾਂ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ 15,000 ਤੋਂ ਘੱਟ ਹੋਣੀ ਨਹੀਂ ਚਾਹੀਦੀ ਇੱਕ ਗ੍ਰੰਥੀ ਸਿੰਘ ਦੀ ਤਨਖਾਹ। ਜਿਹੜੇ ਚਾਰ ਚਾਰ ਪਿੰਡਾਂ 'ਚ ਗੁਰਦੁਆਰੇ ਬਣੇ ਬੈਠੇ ਨੇ, ਬਣਾਈ ਬੈਠੇ ਨੇ ਲੋਕ, ਜੇ ਉਹ 5000 ਇੱਕ ਗ੍ਰੰਥੀ ਸਿੰਘ ਨੂੰ ਦਿੰਦੇ ਨੇ ਚਾਰ ਗੁਰਦੁਆਰੇ, ਤਾਂ ਜੇ ਉਹ 5-5 ਇੱਕ ਨੂੰ ਹੀ ਦੇ ਦੇਣ 20,000, ਗੁਰਦੁਆਰਾ ਇੱਕ ਬਣਾ ਲਓ ਵਧੀਆ ਜਿਹਾ।
ਇਹ ਵੀ ਗੱਲ।
ਟੌਪ ਦਾ, ਉਹ ਉੱਥੇ ਵਧੀਆ ਰਾਗੀ ਰੱਖੋ, ਵਧੀਆ ਢਾਡੀ ਰੱਖੋ, ਵਧੀਆ ਪ੍ਰਚਾਰ ਕਰਾਓ। ਜੇ ਤਾਂ ਧਰਮ ਦੀ ਗੱਲ ਕਰੀਏ ਵੀ ਭਾਈ ਹੋਕਾ ਦਈਏ, ਕੀਰਤਨ ਕਰਾਉਣਾ ਜੀ, ਨਗਰ ਕੀਰਤਨ ਕੱਢਣਾ ਹੈ ਜੀ, ਜਾਂ ਆਹ ਕੰਮ ਕਰਨਾ ਜੀ, ਦੀਵਾਨ ਲਾਣੇ ਨੇ, ਫਿਰ ਤਾਂ ਸਾਡੇ ਕੋਲੇ ਪੈਸੇ ਨਹੀਂ, ਫਿਰ ਸਾਡੇ ਕੋਲੇ ਮਾਇਆ ਨਹੀਂ ਜੀ। ਜੇ ਗੁਰੂ ਘਰ ਕਾਰਜ ਕਰਨੇ ਤਾਂ ਪੈਸਾ ਨਹੀਂ। ਜੇ ਕੰਜਰਖਾਨਾ ਕਰਨ ਵਾਸਤੇ ਕੋਈ ਕਹਦੇ ਵੀ ਵੱਡਾ ਗਾਇਕ ਬੁਲਾਉਣਾ ਹੈ, ਵੱਡੀ ਕੋਈ ਆਰਕੈਸਟਰਾ ਬੁਲਾਉਣੀ ਹੈ, ਤਾਂ ਮੇਰੇ ਤੇਰੇ ਵਰਗੇ ਨੋਟ ਵਾਰਨ ਵਾਲੇ ਵੀ ਬਥੇਰੇ ਆ ਜਾਣਗੇ, ਤਾਂ ਪਰਚੀਆਂ ਕਟਾਉਣ ਵਾਲੇ ਵੀ ਬਥੇਰੇ ਆ ਜਾਣਗੇ। ਹੁੰਦਾ ਨਾ ਜੀ, ਇਹ ਆਮ ਆਪਾਂ ਦੇਖਦੇ ਹਾਂ। ਸੋ ਮੇਨ ਵਿਸ਼ਾ ਮੇਰਾ ਇੱਕ ਤਨਖਾਹ ਦਾ ਜੀ, ਖਾਲਸਾ ਜੀ, ਤਨਖਾਹ ਗ੍ਰੰਥੀ ਸਿੰਘ ਦੀ ਘੱਟੋ ਘੱਟ 15,000 ਰੁਪਇਆ ਹੋਣੀ ਚਾਹੀਦੀ ਹੈ ਦਿਹਾੜੀ ਦੇ ਹਿਸਾਬ ਨਾਲ, ਠੀਕ ਹੈ ਜੀ। ਸਾਰਾ ਪਰਿਵਾਰ ਗ੍ਰੰਥੀ ਦਾ ਉੱਥੇ ਡਿਊਟੀ ਕਰਦਾ। ਕੋਈ ਵੀ ਦੇਖੋ, ਮੇਰੀ ਸਿੰਘਣੀ ਉੱਠਦੀ ਹੈ ਸਵੇਰੇ, ਸਾਰਾ ਉੱਥੇ ਸਿੰਬਰਦੀ ਹੈ। ਉੱਥੇ ਕੋਈ ਪਿੰਡ ਦੀ ਬੁੜੀ ਬਾਹਰ ਕਦੇ ਕਿਸੇ ਨੇ ਝਾੜੂ ਨਹੀਂ ਲਾਇਆ। ਮੇਰੀ ਸਿੰਘਣੀ ਸਿੰਬਰੇ ਨਾ ਸਿੰਬਰੇ, ਬਰਾਂਡਾ ਸਾਰਾ ਗੁਰੂ ਘਰ ਦਾ, ਸਾਰਾ ਵਿਹੜਾ ਜਾ ਕੇ ਦੇਖ ਲਓ ਮੇਰਾ ਕਿੱਡਾ ਵੱਡਾ ਹੈ। ਤੇ ਹੋਰ ਸਾਰਾ ਕੰਮ ਗ੍ਰੰਥੀ ਸਿੰਘ ਕਰੇ ਨਾ ਕਰੇ।
ਇਹ ਵੀ ਗੱਲ ਆ ਬਾਬਾ ਜੀ, ਤੁਹਾਡੀ ਗੱਲ ਵਿਚਾਲੇ ਆ।
ਹਾਂਜੀ।
ਡਿਊਟੀ ਦੀ ਗੱਲ ਗ੍ਰੰਥੀ ਸਿੰਘ ਕਰਦਾ, ਪਰਿਵਾਰ ਨਾਲ ਫ੍ਰੀ ਕਰਦਾ।
ਹਾਂਜੀ। ਹਾਂ, ਪਰਿਵਾਰ ਵੀ ਫ੍ਰੀ ਹੈ ਜੀ। ਅਗਲਾ ਕਹਿੰਦਾ ਅਸੀਂ ਇਸ ਛੜੇ ਬੰਦੇ ਨੂੰ ਰੱਖਣਾ ਹੀ ਨਹੀਂ ਗ੍ਰੰਥੀ ਨੂੰ ਕਿਸੇ ਨੂੰ।
ਹਾਂ।
ਤੇ ਫਿਰ ਉਹ ਗਲਤ ਹੈ ਜੀ। ਦੇਖੋ, ਜੇ ਆਪਾਂ ਕਹਿ ਦਈਏ ਹੁਣ ਧੀਆਂ ਭੈਣਾਂ ਨੇ ਆਉਣਾ ਗੁਰੂ ਘਰ, ਇਹ ਵੀ ਆਪਾਂ ਦੇਖਿਆ ਜਾਂਦਾ ਹੈ, ਹੁਣ ਪੰਜੇ ਉਂਗਲਾਂ ਇੱਕ ਸਾਰ ਨਹੀਂ। ਹੁਣ ਮੇਰਾ ਮਨ ਹੈ, ਤੁਹਾਨੂੰ ਕੀ ਪਤਾ ਕੀ ਹੈ, ਮੈਂ ਕਿੱਡਾ ਕੁ ਪਾਪੀ ਬੰਦਾ ਹੋਵਾਂਗਾ, ਤੁਹਾਨੂੰ ਕੀ ਪਤਾ। ਤੇ ਜੇ ਹੁਣ ਗ੍ਰਸਤੀ ਤੋਂ, ਜੇ ਕਬੀਲਦਾਰ ਤੋਂ ਬਗੈਰ ਕਿਸੇ ਗ੍ਰੰਥੀ ਸਿੰਘ ਨੂੰ ਰੱਖਦੇ ਆ ਗੁਰੂ ਘਰ, ਫਿਰ ਸਾਨੂੰ ਐ ਹੋ ਜਾਂਦਾ ਵੀ ਉੱਥੇ ਸਾਡੀਆਂ ਧੀਆਂ ਨੇ ਵੀ ਜਾਣਾ ਹੈ, ਉੱਥੇ ਸਾਡੀ ਮਾਂ ਨੇ ਵੀ ਜਾਣਾ ਹੈ, ਸਾਡੀ ਭੈਣ ਨੇ ਵੀ ਜਾਣਾ ਹੈ।
ਚਲੋ ਇਹ ਵੀ ਗੱਲ ਸੁਣੀ ਆ, ਕਹਿੰਦੇ ਵੀ ਬਹੁਤ ਸਕੂਲ ਨੇ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਲਵੇ ਲਾਉਣੇ, ਜਿਹੜੇ ਵੀ ਗ੍ਰੰਥੀ ਨੂੰ, ਬੱਚੇ ਨੂੰ ਫ੍ਰੀ ਪੜ੍ਹਾਉਂਦੇ ਨੇ।
ਨਹੀਂ ਨਹੀਂ ਜੀ, ਇਹ ਸਭ ਇਹ ਤਾਂ ਨਾ ਇੱਕ ਮਤਲਬ ਬਿਆਨਬਾਜ਼ੀ ਹੈ ਇਕੱਲੀ। ਕੋਈ ਸੰਸਥਾ, ਮੈਂ ਤੁਹਾਨੂੰ ਕਹਿ ਰਿਹਾ, ਬਾਂਹ ਹੱਥ ਖੜ੍ਹੀ ਕਰਕੇ ਦੱਸ ਦੇ, ਕਿਸੇ ਵੀ ਗ੍ਰੰਥੀ ਸਿੰਘ ਦਾ ਬੱਚਾ ਕੋਈ ਫ੍ਰੀ ਪੜ੍ਹਦਾ ਹੋਵੇ ਕਿਸੇ ਵੀ ਸੰਸਥਾ 'ਚ, ਕਿਸੇ ਵੀ ਸੰਸਥਾ 'ਚ, ਪਿੰਡ ਨੇ ਮਦਦ ਕਰਤੀ ਹੋਵੇ ਵੱਖਰੀ ਗੱਲ ਹੈ, ਕਿਸੇ ਤੇਰੇ ਮੇਰੇ ਗੁਰੂ ਸਿੱਖ ਭਾਈ ਨੇ ਮਦਦ ਕਰਤੀ ਹੋਵੇ ਵੱਖਰੀ ਗੱਲ ਹੈ, ਪਰ ਕੋਈ ਸੰਸਥਾ ਹਾਲ ਤੱਕ ਇਹ ਬਿਆਨ ਨਹੀਂ ਸਾਬਤ ਕਰ ਦਵੇ ਵੀ ਅਸੀਂ ਆਪਣੇ ਗ੍ਰੰਥੀ ਸਿੰਘਾਂ ਨੂੰ ਫ੍ਰੀ ਪੜ੍ਹਾਈ ਦੇ ਰਹੇ ਹਾਂ। ਮੈਂ ਖੁਦ ਗਿਆ ਅਕਾਲ ਅਕੈਡਮੀ ਦੇ ਵਿੱਚ ਫਤਿਹ ਬੁਲਾਈ, ਜਾ ਕੇ ਫਤਿਹ ਦੀ ਸਾਂਝ ਕੀਤੀ, ਦੱਸਿਆ ਵੀ ਮੈਂ ਗ੍ਰੰਥੀ ਸਿੰਘ ਹਾਂ, ਇੰਨੇ ਸਾਲ ਹੋ ਗਏ ਮੈਨੂੰ ਗ੍ਰੰਥੀ ਸਿੰਘ ਬਣੇ ਨੂੰ, ਮੇਰੇ ਤਿੰਨ ਬੱਚੇ ਨੇ, ਮੈਂ ਆਪਣੇ ਬੱਚਿਆਂ ਨੂੰ ਅਕਾਲ ਅਕੈਡਮੀ ਵਿੱਚ ਪੜ੍ਹਾਉਣਾ ਚਾਹੁੰਦਾ।
ਜੀ,
ਪਰ ਉਹਨਾਂ ਨੇ ਮੈਨੂੰ ਸਾਫ਼ ਜਵਾਬ ਦੇ ਦਿੱਤਾ ਵੀ ਜਿੱਦਾਂ ਦੀ ਫੀਸ ਆਮ ਲੋਕਾਂ ਨੂੰ ਲੱਗ ਰਹੀ ਹੈ ਬਾਬਾ ਜੀ, ਉਦਾਂ ਦੀ ਫੀਸ ਤੁਹਾਨੂੰ ਲੱਗਣੀ ਹੈ, ਜੇ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ। ਉਹਨਾਂ ਨੇ ਮੈਨੂੰ ਸਾਫ਼ ਜਵਾਬ ਦੇ ਦਿੱਤਾ। ਫਿਰ ਦੱਸੋ ਮੈਂ ਉੱਥੇ ਮਤਲਬ ਕੀ ਕੀ ਕਰਾਂ ਹੁਣ? ਮੈਂ ਹੁਣ ਆਪਣੇ ਬੱਚਿਆਂ ਨੂੰ ਤਾਂ ਪੜ੍ਹਾਉਣਾ ਹੀ ਹੈ ਨਾ ਕਿਸੇ ਨਾ ਕਿਸੇ ਤਰੀਕੇ ਨਾਲ। ਹੁਣ ਪ੍ਰਾਈਵੇਟ ਬੱਚੇ ਲਾਏ ਹੋਏ ਨੇ, ਕਿੰਨੀ ਫੀਸ ਆ ਉਹਨਾਂ ਦੀ, ਕਿੰਨਾ ਖਰਚਾ ਰੋਜ਼ ਦਾ ਆਉਣਾ ਜਾਣਾ। ਮੇਰਾ ਜੀ ਨਹੀਂ ਕਰਦਾ ਮੈਂ ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਪੜ੍ਹਾਵਾਂ, ਚੰਗੇ ਉਹ ਨੌਕਰੀਆਂ ਤੇ ਲੱਗਣ, ਚੰਗੇ ਆਉਣ ਵਾਲੇ ਸਮੇਂ ਉਹਨਾਂ ਦਾ ਭਵਿੱਖ ਬਣੇ। ਕਿਹੜਾ ਪਿਓ ਕਹਿੰਦਾ ਮੇਰਾ ਬੱਚਾ ਰੁਲਦਾ ਫਿਰੇ? ਤੁਹਾਡੇ ਵੀ ਬੱਚੇ ਨੇ, ਮੇਰੇ ਵੀ ਬੱਚੇ ਨੇ। ਕੋਈ ਪਿਓ ਕਹਿੰਦਾ ਵੀ ਮੇਰਾ ਬੱਚਾ ਰੁਲੇ? ਕੋਈ ਨਹੀਂ ਕਹਿੰਦਾ। ਹਰੇਕ ਪਿਓ ਆਪਣੇ ਬੱਚੇ ਨੂੰ ਰਾਜਾ ਬਣਾਉਣਾ ਚਾਹੁੰਦਾ ਹੈ। ਬੱਚਾ ਭਾਵੇਂ ਬਾਅਦ ਚ ਕੁਝ ਵੀ ਬਣ ਜੇ, ਪਰ ਉਹ ਬਚਪਨ ਚ ਆਪਣੇ ਫੁੱਲ ਨੂੰ ਬਹੁਤ ਸਾਂਭ ਕੇ ਰੱਖਦਾ ਹੈ।
ਬਾਬਾ ਜੀ, ਗ੍ਰੰਥੀ ਸਿੰਘ ਦੀ ਗੱਲ ਕਰੀਏ ਤਾਂ ਹੈ ਵੀ ਬਹੁਤ ਘੱਟ। ਅੱਜ ਦੇ ਸਮੇਂ ਦੇ ਵਿੱਚ ਕੋਈ ਨਵਾਂ ਨੌਜਵਾਨ ਮੁੰਡਾ, ਬੇਟਾ ਕਹਿ ਦਈਏ ਵੀ, ਉਹ ਇਸ ਲਾਈਨ ਵੱਲ ਨਹੀਂ ਆਉਂਦਾ।
ਹਾਂਜੀ। ਬਾਬਾ ਜੀ, ਲਾਈਨ ਸਤਿਕਾਰ ਨਹੀਂ ਰਿਹਾ ਨਾ।
ਸਤਿਕਾਰ ਦੇਖੋ, ਮੈਂ ਹੁਣ ਤੁਹਾਨੂੰ ਭਾਈ ਸਾਹਿਬ ਜੀ, ਤੁਸੀਂ ਪੱਤਰਕਾਰ ਜੀ ਹੋ, ਤੁਹਾਨੂੰ ਮੈਂ ਪੱਤਰਕਾਰ ਜੀ ਕਹਿ ਕੇ ਸਤਿਕਾਰ ਦੇ ਰਿਹਾ, ਆਇਆ ਦੂਰੋਂ ਸਤਿਕਾਰ ਹੈ। ਸਤਿਕਾਰ ਹੁਣ ਖਤਮ ਕਰ ਦਿੱਤਾ। ਸਤਿਕਾਰ ਅਗਰ ਆ ਦੇਖੋ, ਸਤਿਕਾਰ ਖਤਮ ਕੀਤਾ ਚੋਲੇ ਵਾਲੇ ਬਾਬਿਆਂ ਨੇ। ਚੋਲੇ ਵਾਲਿਆਂ ਨੇ ਕਿਵੇਂ? ਹੁਣ ਜਿਨ੍ਹਾਂ ਦੇ ਗਿਆਨ ਤਾਂ ਨੌਲੇਜ ਬਿਲਕੁਲ ਵੀ ਨਹੀਂ। ਸੰਤ ਆਤਰ ਸਿੰਘ ਜੀ ਨੇ ਪੁੱਛਿਆ ਸੀ ਜਾਂ ਬਾਬਾ ਈਸਰ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ ਸੀ ਵੀ ਸੰਤ ਕਿਵੇਂ ਬਣਿਆ ਜਾਂਦਾ ਹੈ। ਉਹਨਾਂ ਨੇ ਬੜੇ ਮਹਾਪੁਰਸ਼ਾਂ ਨੇ ਕਿਹਾ ਸੀ ਵੀ ਸੰਤ ਬਣਨ ਨੂੰ ਇੰਨਾ ਕੁ ਟਾਈਮ ਲੱਗਦਾ ਹੈ। ਜੇ ਤਾਂ ਅੱਜ ਵਾਲਾ ਐ ਬਣਨਾ ਹੈ, ਜੇ ਬਣਨਾ ਪਿਓਰ ਫਿਰ ਐ ਨਹੀਂ ਪਤਾ ਸਦੀਆਂ ਹੀ ਲੱਗ ਜਾਣ, ਉਮਰਾਂ ਹੀ ਲੱਗ ਜਾਣ, ਕਈ ਜਨਮ ਲੰਘ ਜਾਣ। ਸੰਤ ਦੀ ਪਦਵੀ ਬਹੁਤ ਉੱਚੀ ਤੇ ਸੁੱਚੀ ਹੈ। ਪਰ ਜੇ ਦੇਖਿਆ ਜਾਵੇ ਸਤਿਕਾਰ ਜਿਹੜਾ ਹੈਗਾ, ਲੋਕ ਜਿਵੇਂ ਗਾਇਕਾਂ ਨੂੰ ਸਮਝਦੇ ਨੇ, ਅੱਜ ਕੱਲ੍ਹ ਵਾਲੇ ਬਾਬਿਆਂ ਨੂੰ ਐਵੇਂ ਹੀ ਸਮਝਦੇ ਨੇ। ਇੱਕ ਤਾਂ ਕੀਰਤਨ ਦਾ ਜਿਹੜਾ ਉਹ ਵਿਗਾੜ ਕੇ ਧਰ ਦਿੱਤਾ, ਕੀਰਤਨ ਦੀ ਰੀਤ ਸੀ ਜਿਹੜੀ। ਹੁਣ ਤੁਹਾਨੂੰ ਪਤਾ ਲੱਗਦਾ ਵੀ ਦੇਖੋ, ਕਈ ਵਾਰੀ ਤਾਂ ਐਂ ਲੱਗਦਾ ਵੀ ਗੀਤ ਚੱਲਦਾ ਕੋਈ, ਐ ਨਹੀਂ ਪਤਾ ਲੱਗਦਾ ਵੀ ਉਹ, ਪਰ ਮਗਰੋਂ ਪਤਾ ਲੱਗਦਾ ਟਿਊਨਿੰਗ ਤੋਂ ਵੀ ਤਾਂ ਸ਼ਬਦ ਸੀ। ਕਿ ਇਹ ਕੀਰਤਨ ਦੇ ਇੰਨਾ ਵਿਗਾੜ ਪਾ ਦਿੱਤਾ ਕੀਰਤਨ ਦੇ ਵਿੱਚ। ਸੰਤਾਂ ਨੇ ਗਾਇਆ ਸੀ ਕੀਰਤਨ ਸਿੱਧਾ, ਪਰ ਜੇ ਅੱਜ ਦਾ ਕੀਰਤਨ ਦੇਖਿਆ ਜਾਵੇ, ਹੁਣ ਉਹ ਕੈਸ਼ ਵਾਲਾ ਮੈਂ ਤੁਹਾਨੂੰ ਦੱਸਿਆ ਜੀ, 1000 ਰੁਪਿਆ ਕੈਸ਼ ਵਾਲਾ ਮੰਗਦਾ ਹੈ, 800 ਰੁਪਿਆ ਢੋਲਕ ਵਾਲਾ ਮੰਗਦਾ ਹੈ, 500 ਰੁਪਿਆ ਚਿਮਟੇ ਵਾਲਾ ਮੰਗਦਾ ਹੈ। ਕੀਰਤਨ ਦੀ ਭੇਟਾ ਕਿੱਥੇ ਤੱਕ ਹੈ? 2100 ਰੁਪਿਆ, 3100 ਰੁਪਿਆ ਜਾਂ 1100 ਰੁਪਿਆ। ਜਿਹੜੇ ਪਿੰਡ ਵਾਲਾ ਗ੍ਰੰਥੀ ਕੀਰਤਨ ਕਰੂਗਾ 1100 ਹੈ, ਜੇ ਬਾਹਰੋਂ ਕੋਈ ਬੁਲਾਵਾਂਗੇ ਬੰਦਾ 2100 ਜਾਂ 3100 ਹੈ। ਜੇ ਉਹ ਤੋਂ ਵੱਡਾ ਕੋਈ ਸੰਤ ਬੁਲਾਵਾਂਗੇ, ਮਹਾਂਪੁਰਸ਼ ਸਾਧੂ ਜਨ ਜਿਹਨੂੰ ਕਹਿੰਦੇ ਆਪਾਂ, ਉਹ ਫਿਰ ਭਾਈ 51,000 ਜਾਂ 60,000।
ਤਾਂ ਲੋਕ ਉਹਨਾਂ ਨੂੰ ਦੇ ਦਿੰਦੇ ਨੇ?
ਲੈ ਦਿੰਦੇ ਨੇ ਜੀ। ਮੈਂ ਅੱਜ ਚਲੋ ਨਾਂ ਵੀ ਆਪਾਂ ਬੋਲ ਸਕਦੇ ਆ, ਬਲਜੀਤ ਸਿੰਘ ਦਾਦੂ ਵਾਲੇ ਨੇ ਜਿਹੜੇ, ਇੱਕ ਵਾਰ ਦੀ ਗੱਲ ਹੈ ਇਹ, ਬੁਢਲਾਡੇ ਏਰੀਏ 'ਚ ਦੀਵਾਨ ਲੱਗੇ, ਉੱਥੇ 60,000 ਰੁਪਏ ਇਹਨਾਂ ਨਾਲ ਕਰਿਆ ਹੋਇਆ ਸੀ ਸਾਡਾ।
ਅੱਛਾ ਜੀ।
ਗੱਲ ਨਿਬੜੀ, 60 'ਚ ਗੱਲ ਨਿਬੜੀ ਹੋਈ ਸੀ। ਉਹ ਚਲੋ ਸੰਗਤ ਕਹਿਣ ਲੱਗੀ ਵੀ ਸੰਤ ਨੇ, ਚਲੋ ਵੀ ਬਾਬੇ ਨੇ, ਵੀ ਚੱਲ ਕੀ ਪਤਾ ਮੁੜ ਜਾਣ, ਅਸੀਂ 50,000 ਰੁਪਏ ਉਹਨਾਂ ਦੇ ਅੱਗੇ ਰੱਖ ਦਿੱਤਾ। ਬਾਬਾ ਜੀ ਕਹਿੰਦੇ ਵੀ ਨਾ, 50 ਨਹੀਂ ਭਾਈ, ਪੂਰਾ 60 ਦਾ 60 ਧਰੋ ਇੱਥੇ।
ਅੱਛਾ ਜੀ।
60 ਦਾ 60 ਲੈ ਕੇ ਉੱਠੇ ਜੀ, ਗੱਲ ਨਿਬੜੀ। ਹੋਰ ਵੀ ਐਸੇ ਮਹਾਂਪੁਰਸ਼ ਨੇ ਜਿਨ੍ਹਾਂ ਨੂੰ ਲੋਕ ਹੱਸ ਕੇ 60 60, ਰਣਜੀਤ ਸਿੰਘ ਢੱਡਰੀਆਂ ਵਾਲਾ, ਇਹ ਦੀਵਾਨ ਜਦੋਂ ਲਾਂਦਾ ਰਿਹਾ, ਪੁੱਛ ਲਓ ਇਹਨੂੰ, ਪੁੱਛ ਲਓ ਬਾਬਾ ਜੀ ਨੂੰ ਜਾ ਕੇ ਵੀ ਤੁਸੀਂ ਸਟੇਜ ਤੋਂ ਕਿੰਨੇ, ਜਾਂ ਉਹ ਮੂੰਹੋਂ ਨਾ ਮੰਗਣ, ਪਰ ਉਹਨਾਂ ਨੂੰ ਲੋਕਾਂ ਨੇ 60-60 ਹਜ਼ਾਰ, ਲੱਖ ਲੱਖ ਰੁਪਈਆ ਦੀਵਾਨਾਂ ਦਾ
ਉਹਨਾਂ ਦੇ ਇੰਟਰਵਿਊ ਕਈ ਆਏ ਨੇ, ਉਹ ਕਹਿੰਦੇ ਅਸੀਂ ਤਾਂ ਕਦੇ ਮੰਗ ਕੇ ਰੁਪਈਆ ਲਿਆ ਨਹੀਂ।
ਨਹੀਂ, ਨਹੀਂ, ਭੁਲੇਖਾ ਜੀ। ਚਲੋ ਤੁਸੀਂ ਨਹੀਂ ਮੰਗਿਆ, ਮੈਂ ਤੁਹਾਡਾ ਸੈਕਟਰੀ ਹਾਂ, ਮੈਂ ਤੁਹਾਡਾ ਸੈਕਟਰੀ ਹਾਂ, ਫਿਰ ਤੁਸੀਂ ਤੇ ਯਾਰ ਮੇਰੇ 'ਚ ਕੋਈ ਫਰਕ ਹੈ? ਤੁਸੀਂ ਨਾ ਮੰਗੋ, ਤੁਸੀਂ ਮੈਨੂੰ ਕਹਿ ਦਿੱਤਾ ਵੀ ਉਹ ਭਾਈ ਤੋਂ ਪੈਸੇ ਮੰਗ ਲੈ ਇੰਨੇ ਕੁ, ਵੀ ਇੰਨਾ ਕੁ ਦੱਸ ਦੀਂ, ਇੰਨਾ ਕੁ ਸਪੀਕਰ ਦਾ ਖਰਚਾ, ਇੰਨਾ ਕੁ ਗੱਡੀਆਂ ਦਾ ਖਰਚਾ, ਇੰਨਾ ਕੁ ਸਿੰਘਾਂ ਦਾ ਖਰਚਾ, ਵੀ ਕੁੱਲ ਮਿਲਾ ਕੇ ਇੰਨਾ ਕੁ ਹੋ ਗਿਆ।
ਉਹ ਫਿਰ ਐ ਨਾ ਤਾਮਝਾਮ ਵੱਡਾ ਬਾਬਾ ਜੀ ਉਹਨਾਂ ਦਾ।
ਤਾਮਝਾਮ ਤੇ ਉਹ ਫਿਰ ਸਾਡਾ ਨਹੀਂ ਤਾਮਝਾਮ, ਉਹ ਤਾਂ ਬੰਦੇ ਗ੍ਰਹਿਸਤੀ ਵੀ ਨਹੀਂ। ਦੱਸੋ, ਅਸੀਂ ਤਾਂ ਗ੍ਰਹਿਸਤੀ ਆ, ਸਾਨੂੰ ਗ੍ਰਹਿਸਤ ਬਾਰੇ ਉਹ ਬੰਦੇ ਦੱਸਦੇ ਨੇ, ਦੱਸੋ, ਜਿਹੜੇ ਬੰਦੇ ਗ੍ਰਹਿਸਤੀ ਨਹੀਂ ਹੈਗੇ, ਵੀ ਬੀਬੀ ਨੂੰ ਕਿਵੇਂ ਰੱਖਣਾ, ਘਰ ਵਾਲੀ ਨੂੰ ਕਿਵੇਂ ਰੱਖਣਾ, ਘਰ ਵਾਲੀ ਖੁਸ਼ ਕਿਵੇਂ ਰਹੂਗੀ, ਜਾਂ ਮੈਂ ਕਿਵੇਂ ਖੁਸ਼ ਰੱਖਣਾ, ਆਪਣੇ ਬੱਚਿਆਂ ਨੂੰ ਕਿਵੇਂ ਖੁਸ਼ ਰੱਖਣਾ, ਮਾਂ ਨੂੰ ਕਿਵੇਂ ਖੁਸ਼ ਰੱਖਣਾ, ਜਿਹਨੇ ਬੰਦੇ ਨੇ ਕਦੇ ਮਾਂ ਪਿਓ ਦੀ ਆਪ ਸੇਵਾ ਨਹੀਂ ਕੀਤੀ।
ਦੇਖੋ, ਜਿਹੜੇ ਬੰਦੇ ਨੇ ਕਦੇ ਮਾਂ ਪਿਓ ਦੀ ਸੇਵਾ ਆਪ ਨਹੀਂ ਕੀਤੀ, ਉਹ ਦੱਸੋ ਮਾਂ ਪਿਓ ਦੀ ਸੇਵਾ ਕਿਵੇਂ ਕਰਨੀ ਹੈ? ਕਰੋੜਾਂ ਰੁਪਏ ਦੀ ਗੱਡੀ 'ਚ ਚੜ੍ਹ ਕੇ ਬਾਬਾ ਸੰਤ ਭਾਈ ਆਂਦਾ ਹੈ, ਉਹ ਲੋਕਾਂ ਨੂੰ ਗਿਆਨ ਦਿੰਦਾ ਹੈ। ਠੀਕ ਹੈ ਜੀ, ਉਹ ਗਿਆਨ ਦਿੰਦਾ ਹੈ ਜਿਹੜਾ ਬੰਦਾ ਆਪ ਕਰੋੜਾਂ ਦੀ ਗੱਡੀ 'ਚ ਚੜ੍ਹ ਕੇ ਆਇਆ ਹੈ ਨਹੀਂ। ਦੇਖੋ, ਘਾਣ ਜਿਹੜਾ ਹੈ ਉਹ ਇਹਨਾਂ ਬਾਬਿਆਂ ਸੰਤਾਂ ਸਾਧੂਆਂ ਨੇ ਕਰਿਆ ਪੰਜਾਬ ਦਾ ਜ਼ਿਆਦਾ ਤਾਂ, ਜੇ ਦੇਖਿਆ ਜਾਵੇ। ਜਿੰਨਾ ਬੇੜਾ ਗਰਕ ਇਹਨਾਂ ਨੇ ਕੀਤਾ ਪੰਜਾਬ ਦਾ, ਇੰਨਾ ਤਾਂ ਕਿਸੇ ਨੇ ਕੀਤਾ ਹੀ ਨਹੀਂ। ਹੁਣ ਜੇ ਸੰਸਥਾ ਜਿਹੜੀਆਂ, ਜੇ ਕਰੋੜਾਂ ਰੁਪਈਆ ਇਹ ਸੰਸਥਾ ਇਹਨਾਂ ਨੇ ਆਪਣਾ ਡੇਰਾ ਬਣਾ ਲਿਆ, ਜੇ ਉਹੀ ਪੈਸਾ ਉੱਥੇ ਚੰਗੇ ਕਰਮ ਲਈ, ਭਾਵ ਜਿਹੜੇ ਸਿੰਘ ਨੇ ਜਿਨ੍ਹਾਂ ਲਈ ਅੱਜ ਆਪਾਂ ਬੈਠੇ ਆਂ, ਗ੍ਰੰਥੀ ਸਿੰਘਾਂ ਲਈ ਬੈਠੇ ਆਂ ਅੱਜ, ਜੇ ਇਹਨਾਂ ਸਿੰਘਾਂ ਵਾਸਤੇ ਵੀ ਲਾਇਆ ਜਾਵੇ। ਅੱਜ 100 ਚੋਂ 95% ਗ੍ਰੰਥੀ ਉਹ ਨੇ ਜਿਨ੍ਹਾਂ ਦੇ ਘਰ ਨਹੀਂ ਬਣੇ ਹਾਲ ਤੱਕ। ਨਾਲੇ 40-40 ਸਾਲ ਭਾਈ ਸਾਹਿਬ ਜੀ ਉਹਨਾਂ ਨੂੰ ਸੇਵਾ ਕਰਦਿਆਂ ਨੂੰ ਹੋ ਗਏ 20-20 ਸਾਲ ਗੁਰਦੁਆਰਿਆਂ 'ਚ, ਪਰ ਹਾਲ ਤੱਕ ਆਪਣੇ ਘਰ ਮਕਾਨ ਨਹੀਂ ਬਣਾ ਸਕੇ। ਸਰਚ ਕਰ ਲਿਓ ਤੁਸੀਂ ਇਹ ਪੰਜਾਬ ਵਿੱਚ ਜਾ ਕੇ।
ਸਹੀ ਗੱਲ ਹੈ ਜੀ, ਮੈਂ ਪਤਾ ਮੈਨੂੰ ਗੱਲ ਬਾਰੇ।
ਰਾਗੀ, ਢਾਡੀ, ਕਵੀਸਰੀ, ਇਹ ਸਾਰਿਆਂ ਦਾ ਵਿਸਾ ਹੈ, ਇਹ ਕੱਲਾ ਕੱਲੇ ਗ੍ਰੰਥੀ ਸਿੰਘਾਂ ਦਾ ਨਹੀਂ।
ਇਹ ਫਿਰ ਸ਼੍ਰੋਮਣੀ ਕਮੇਟੀ ਜਿਵੇਂ ਕਰੀ ਬਾਬਾ ਜੀ, ਪਹਿਲੇ ਵੀ ਗੱਲ ਕਰੀ ਆਪਾਂ, ਏਡੇ ਏਡੇ ਬਜਟ ਨੇ, ਉਹ ਕਿਉਂ ਨਹੀਂ ਫਿਰ ਧਿਆਨ ਦਿੰਦੇ?
ਉੱਥੇ ਫਿਰ ਉਹੀ ਮਸੰਦਾਂ ਦਾ ਜਿਹੜਾ ਵਾਸਾ ਹੋ ਗਿਆ, ਗਲਤ ਬੰਦਿਆਂ ਦਾ। ਜੇ ਤਾਂ ਅਕਾਲੀ ਫੂਲਾ ਸਿੰਘ ਵਰਗੇ ਉੱਥੇ ਜਥੇਦਾਰ ਹੋਣ, ਫਿਰ ਤਾਂ ਕੰਮ ਬਣੇ। ਹੁਣ ਜਥੇਦਾਰ ਨੇ ਜਿਹੜੇ, ਉਹ ਤੁਹਾਨੂੰ ਪਤਾ ਲਿਫਾਫਿਆਂ ਵਾਲੇ ਨੇ। ਹੁਣ ਜਿਹਦਾ ਜੀ ਕਰਦਾ ਉੱਥੇ, ਜਿਹਨੂੰ ਜੀ ਕਰਦਾ ਤਾਂ ਕੁਰਸੀ ਤੋਂ ਉਤਾਰ ਕੇ ਜਥੇਦਾਰੀ ਵਾਲੀ ਤੋਂ ਪਰਾਂ ਤਾਰ ਦਈਦਾ, ਨਵਾਂ ਜਦੋਂ ਮਰਜ਼ੀ ਲਾ ਦਈਦਾ ਉੱਥੇ। ਹੁਣ ਤੁਹਾਨੂੰ ਪਤਾ ਨਹੀਂ ਵੀ ਬਾਦਲ ਪਰਿਵਾਰ ਦਾ ਤੇ ਸ਼ੁਰੂ ਤੋਂ ਕਬਜ਼ਾ ਰਿਹਾ, ਸ਼ੁਰੂ ਤੋਂ ਕਬਜ਼ਾ ਹੀ ਹੈ, ਮੰਨੇ ਚਾਹੇ ਕੋਈ ਨਾ ਮੰਨੇ। 128 ਸਰੂਪ ਜਿਹੜੇ ਗਾਇਬ ਹੋ ਗਏ, ਕਿਸੇ ਨੇ ਪੁੱਛਿਆ? ਜਿਨ੍ਹਾਂ ਨੇ ਪੁੱਛਿਆ ਸੀ ਉਹਨਾਂ ਨੂੰ ਡਾਂਗਾਂ ਪਈਆਂ। ਕੁੱਟੇ ਕਿ ਨਹੀਂ ਤੁਹਾਡੇ ਸਾਹਮਣੇ?
ਕੁੱਟੇ।
ਬੰਦੇ ਕੁੱਟੇ ਸੀ ਦਰਬਾਰ ਸਾਹਿਬ, ਕਿਹਨੇ ਕੁੱਟੇ? ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਫਿਰ ਕੀ ਪੁੱਛਿਆ ਸੀ ਉਹਨਾਂ ਤੋਂ ਵੀ ਦੱਸੋ ਸਰੂਪ ਕਿੱਥੇ ਗਏ, ਇਹੀ ਪੁੱਛਿਆ ਸੀ, ਪਰ ਡਾਂਗਾਂ ਪਈਆਂ। ਫਿਰ ਉਹਨਾਂ ਦਾ ਭਾਵ ਮਸੰਦ ਲੋਕਾਂ ਦਾ ਕਬਜ਼ਾ ਹੈ ਸ਼੍ਰੋਮਣੀ ਕਮੇਟੀ ਤੇ। ਜੋ ਸ਼੍ਰੋਮਣੀ ਕਮੇਟੀ ਦੀ ਵੋਟਾਂ ਕਿਉਂ ਨਹੀਂ ਪਈਆਂ ਹਾਲ ਤੱਕ? ਕਿਉਂ ਨਹੀਂ ਪਈਆਂ?
ਚਿੰਤਾ।
ਜੇ ਪੈ ਗਈਆਂ ਵੋਟਾਂ, ਇਹਨਾਂ ਨੇ ਰਹਿਣਾ ਨਹੀਂ ਉੱਥੇ।
ਬਾਬਾ ਜੀ, ਵੋਟਾਂ ਪੈ ਗਈਆਂ। ਪਿਛਲੇ ਦਿਨੀ ਮੈਂ ਇੱਕ ਸੋਸ਼ਲ ਮੀਡੀਆ ਦੇਖ ਰਿਹਾ ਸੀਗਾ ਵੀ ਲੋਕ ਵੋਟਾਂ ਬਣਾਉਣ ਲਈ ਅੱਗੇ ਨਹੀਂ ਆ ਰਹੇ, ਲੋਕਾਂ ਨੂੰ ਬਜੇ ਪਤਾ ਹੀ ਨਹੀਂ ਇਹ ਚੀਜ਼ ਦਾ।
ਹਲੇ ਗਿਆਨ ਨਹੀਂ ਨਾ, ਨੌਲੇਜ ਨਹੀਂ।
ਤਿੰਨ ਚਾਰ ਵਾਰ ਡੇਟ ਜਿਹੜੀ ਅੱਗੇ ਅੱਗੇ ਹੋ ਗਈ।
ਤੁਸੀਂ ਦੱਸੋ, ਸਾਡੇ ਜਿਹੜੇ ਪਿੰਡਾਂ 'ਚ ਆਮ ਤੁਸੀਂ ਚਲੇ ਜਾਓ, ਆਮ ਰਿਪੋਰਟ ਕਰੋ ਤੁਸੀਂ ਪਿੰਡਾਂ ਵਿੱਚ ਜਾ ਕੇ ਪੁੱਛੋ ਉਹਨਾਂ ਨੂੰ ਵੀ ਤੁਸੀਂ ਭਾਈ ਸ਼੍ਰੋਮਣੀ ਕਮੇਟੀ ਦੇ ਵੋਟਾਂ ਬਾਰੇ, ਉਹ ਕਹਿਣਗੇ ਇਹ ਕੀ ਹੁੰਦੀਆਂ ਨੇ ਜੀ। ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸ਼੍ਰੋਮਣੀ ਕਮੇਟੀ ਦੀ ਵੋਟ ਕੀ ਹੈ, ਸਪੋਰਟ ਕੀ ਹੈ, ਅਕਾਲ ਤਖਤ ਦੀ ਗੱਲ ਕੀ ਹੈ। ਜਦੋਂ ਤੱਕ ਇਹ ਲੋਕਾਂ ਨੂੰ ਪਤਾ ਨਹੀਂ ਲੱਗਦਾ ਪ੍ਰੋਪਰ ਤੌਰ ਤੇ, ਉਦੋਂ ਤੱਕ ਇਸ ਗੱਲ ਦਾ ਉੱਥੋਂ ਆਸ ਨਾ ਰੱਖੇ ਕੋਈ ਗ੍ਰੰਥੀ ਸਿੰਘ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਸਾਨੂੰ ਮਦਦ ਆਊਗੀ। ਤੇ 20 ਸਾਲ ਚ ਮੈਨੂੰ ਤਾਂ ਕੋਈ ਆਈ ਨਹੀਂ। ਜੇ ਮੇਰੇ ਉਸਤਾਦ ਨੂੰ, ਮੇਰੇ ਉਸਤਾਦ ਜੀ ਨੇ ਇੱਕ ਗੱਲ ਕਰੀ ਸੀ, ਕਹਿੰਦਾ ਮੈਨੂੰ 40 ਸਾਲ ਹੋ ਗਏ, ਮੇਰੇ ਸਤਨਾਮ ਉਸਤਾਦ ਜੀ ਨੇ ਭਟਾਲ ਤੋਂ, ਮੈਂ ਤੁਹਾਨੂੰ ਦੱਸਿਆ ਸੀ, ਸਤਨਾਮ ਬਾਬਾ ਜੀ ਕਹਿੰਦੇ ਮੇਰੇ ਪੁੱਤਰ ਹੁਣ 10,000 ਰੁਪਇਆ ਤਨਖਾਹ ਲੈਂਦਾ ਹੈ। ਮੈਨੂੰ ਕਹਿੰਦਾ ਵੀ ਸਿਆਮ ਸਿੰਘ, ਮੇਰੀ 10,000 ਤਨਖਾਹ ਹਾਲ ਤੱਕ ਨਹੀਂ ਹੋਈ 40 ਸਾਲਾਂ 'ਚ। ਮੈਂ ਕਿਹਾ ਵੀ ਪੁੱਤਰ ਨੇ ਕੀ ਕਰਿਆ ਹੈ? ਜਾਂ ਕਹਿੰਦਾ ਵੀ ਹੁਣ ਕੰਪਿਊਟਰ ਦਾ ਕੋਰਸ ਕਰਿਆ ਉਹਨੇ, ਕੰਪਿਊਟਰ ਦਾ ਬੜਾ ਜਾਣਕਾਰ ਹੈ ਉਹ, ਤੇ ਦੁਕਾਨ ਤੇ ਲੱਗਿਆ ਕੰਪਿਊਟਰ ਦੀ, ਤੇ 10,000 ਰੁਪਇਆ ਉਹਨੂੰ ਲੱਗਦੇ ਨੂੰ ਦਿੰਦੇ ਨੇ। ਕਹਿੰਦਾ ਉਹਨਾਂ ਨੇ ਕਿਹਾ ਵੀ 5 ਮਹੀਨੇ ਲਾ, ਤੇਰੀ 15,000 ਤਨਖਾਹ ਕਰ ਦਾਂਗੇ।
ਅੱਛਾ।
ਕਹਿੰਦਾ ਆਪਾਂ ਫਿਰ, ਮੈਂ ਕਿਹਾ, ਕਹਿੰਦਾ ਆਪਣੀ ਪੜ੍ਹਾਈ ਵੀ ਹੈ, ਵਿੱਦਿਆ ਵੀ ਹੈ, ਨੌਲੇਜ ਵੀ ਹੈ। ਦੇਖੋ ਗ੍ਰੰਥੀ ਨੂੰ ਕਹਿਣਗੇ, ਬਾਬਾ ਜੀ ਕੀਰਤਨ ਕਰਨਾ ਆਉਂਦਾ ਹੈ? ਹਾਂਜੀ। ਕਥਾ ਕਰਨੀ ਆਉਂਦੀ ਹੈ? ਹਾਂਜੀ। ਡਾਲੀ ਕਰ ਲਓਗੇ? ਹਾਂਜੀ। ਤੇ ਨਿਤਨੇਮ ਪੰਜਾਂ ਬਾਣੀਆਂ ਦਾ ਕਰਨਾ? ਹਾਂਜੀ। ਤੇ ਸਵੇਰੇ ਫਿਰ ਐਨੇ ਦੇਗ ਵੀ ਬਣਨੀ ਹੈ? ਹਾਂਜੀ। ਤੇ ਪਹਿਰਾ ਵੀ ਬਾਬਾ ਜੀ 24 ਘੰਟੇ ਦਾ ਤੁਹਾਡਾ ਹੈ? ਹਾਂਜੀ। ਤੇ ਜਦੋਂ ਕਿਤੇ ਜਾਣਾ, ਗ੍ਰੰਥੀ ਸਿੰਘ ਛੱਡ ਕੇ ਜਾਣਾ ਜੀ ਤੁਸੀਂ ਆਪਦਾ, ਤੁਸੀਂ ਆਪਦਾ ਪ੍ਰਬੰਧ ਕਰਕੇ ਜਾਣਾ, ਬੰਦਾ ਛੱਡ ਕੇ ਜਾਣਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਚੰਗਾ ਜੀ, ਉਹ ਵੀ ਕਰ ਲਾਂਗੇ ਜੀ, ਉਹ ਵੀ ਹੁੰਦਾ। ਇਹ ਘੱਟੋ ਘੱਟ ਐ ਸ਼ਰਤਾਂ ਲਿਖੀਆਂ ਹੁੰਦੀਆਂ ਨੇ ਕਮੇਟੀ ਵਾਲਿਆਂ ਦੀਆਂ।
ਅੱਛਾ ਜੀ।
ਕਾਪੀ ਤੇ।
ਤਨਖਾਹ ਫਿਰ?
ਤਨਖਾਹ ਬਾਬਾ ਜੀ, ਫਿਰ ਤਨਖਾਹ ਕਿੰਨੀ ਲਓਗੇ ਜੀ? ਤਨਖਾਹ ਤਾਂ ਭਾਈ ਦੇ ਦਿਓ 10-15 ਹਜ਼ਾਰ। ਓਹੋ ਬਾਬਾ ਜੀ, ਇੰਨੀ ਤਨਖਾਹ, ਇੰਨੀ ਤਾਂ ਸਾਡੀ ਗੋਲਕ ਚ ਨਹੀਂ ਬਣਦੀ। ਐ ਕਹਿੰਦੇ ਨੇ ਲੋਕੀ ਵੀ ਇੰਨੀ ਤਨਖਾਹ, ਕਿੰਨਾ ਮੂੰਹ ਅੱਡਿਆ ਦੇਖੋ। ਬਾਬਾ ਜੀ ਇੰਨੇ ਨਹੀਂ ਦੇ ਸਕਦੇ, ਗਰੀਬ ਬੰਦੇ ਆ, ਪੈਸਾ ਕੋਈ ਬਣਦਾ ਨਹੀਂ, 5-4 ਹਜ਼ਾਰ ਤਨਖਾਹ ਦੇਵਾਂਗੇ। ਡਾਲੀ ਤੁਸੀਂ ਕਰ ਲਿਆ ਕਰੋ, ਆਪਦਾ ਦੁੱਧ ਵੇਚ ਲਿਆ ਕਰੋ। ਲੈ ਇੱਕ ਨਵੀਂ ਹੋਰ ਰੀਤ ਚਲਾਈ ਹੋਈ ਹੈ ਗੁਰੂ ਘਰਾਂ 'ਚ ਵੀ ਦੁੱਧ ਵੇਚ ਲਓ।
ਅੱਛਾ।
ਮੈਂ ਵੀ ਵੇਚਦਾ, ਨਾਲੇ ਮੈਂ ਇਹ ਗੱਲ ਕਰਦਾ ਆਪ ਖੁਦ, ਪਰ ਇਹ ਬਹੁਤ ਮਾੜੀ ਗੱਲ ਹੈ।
ਇਹ ਦੁੱਧ ਦਾ ਮਤਲਬ ਡਾਲੀ ਦਾ ਹੀ ਦੁੱਧ
ਹਾਂ, ਉਹ ਡੈਰੀ ਨੂੰ ਵੇਚ, ਡੈਰੀ ਵਾਲੇ ਨੂੰ ਵੇਚ ਦਿੰਦੇ ਆ। ਪਤਾ ਕੀ ਕਹਿੰਦੇ ਨੇ, ਇਹ ਤਾਂ ਕਿਰਤ ਹੈ ਜੀ ਇਹਨਾਂ ਦੀ, ਫਿਰ ਇਹਨਾਂ ਲੋਕਾਂ ਨੇ ਵੀ ਕਿਰਤ ਮੰਨ ਲਈ।
ਅਸਲ ਵਿੱਚ ਤੁਹਾਡਾ ਨਫਾ ਉਹਦਾ ਦੁੱਧ ਦਾ ਕਰਨਾ ਹੀ ਚਾਹੀਦਾ।
ਨਾ, ਉਹਦਾ ਦੁੱਧ ਰਿੜਕਿਆ ਜਾਵੇ, ਘਿਓ ਜਿਹੜਾ ਲੋੜਵੰਦ ਲੋਕਾਂ ਨੂੰ ਦਿੱਤਾ ਜਾਵੇ, ਉਹ ਲੱਸੀ ਲੋਕ ਲੋੜਵੰਦ ਲੈਣ ਪੀਣ ਲੱਸੀ ਉਹਦੀ। ਪਰ ਨਾ ਗ੍ਰੰਥੀ ਦਾ ਟਾਈਮ ਪਾਸ ਨਹੀਂ ਹੁੰਦਾ, 4000 ਤਨਖਾਹ, ਉਹਨੇ ਦੁੱਧ ਵੇਚਣਾ ਹੀ ਹੈ ਫਿਰ। ਉਹ ਕਹਿੰਦਾ ਮੈਂ ਟਾਈਮ ਪਾਸ ਕਰਨਾ, ਮੈਂ ਕੀ ਕਰਾਂ ਫਿਰ, ਮੈਂ ਹੁਣ ਲੱਸੀ ਲੋਕਾਂ ਨੂੰ ਕੋਈ ਪਿਆਣੀ ਹੈ, ਮੈਂ ਦੁੱਧ ਵੇਚ ਕੇ ਟਾਈਮ ਪਾਸ ਕਰੂੰਗਾ ਆਪਦਾ। ਠੀਕ ਹੈ ਜੀ, ਪਰ ਇਹ ਦੁੱਧ ਵੇਚਣਾ ਨਹੀਂ ਚਾਹੀਦਾ ਪਰ ਲੋਕਾਂ ਨੇ ਇਹ ਮੇਨ ਵਾਲੀ ਗੱਲ ਵੀ ਦੁੱਧ ਵੇਚਦੇ ਨੇ ਜੀ, ਘਿਓ ਵੇਚਿਆ ਜਾਂਦਾ ਜੀ।
ਜੀ। ਤੇ ਗੱਲ ਬਾਬਾ ਜੀ, ਗੱਲ ਕਰੀਏ ਰਿਹਾਇਸ਼ ਦੀ, ਰਿਹਾਇਸ਼ ਦੀ, ਉਹ
ਰਿਹਾਇਸ਼ ਦਾ ਬਹੁਤ ਵੱਡਾ ਵਿਸ਼ਾ ਖਾਲਸਾ ਜੀ। ਰਿਹਾਇਸ਼ ਦਾ ਤਾਂ ਨਾ 95% ਜਾਂ 70% ਕਹਿ ਲਓ। ਤੁਸੀਂ ਤਾਂ ਦੱਸਿਆ ਤੁਹਾਡੇ ਨਗਰ ਵਿੱਚ, ਸੰਗਾਲੇ ਦੇ ਵਿੱਚ, ਸੰਗਾਲਾ ਸੰਗਾਲੀ ਦੇ ਵਿੱਚ ਬਹੁਤ ਵਧੀਆ ਰਿਹਾਇਸ਼ਾਂ ਬਣੀਆਂ ਨੇ। ਪਰ ਮੇਰੇ ਨਗਰ ਵਿੱਚ ਵੀ ਚਲੋ ਮੈਂ ਮੰਨਦਾ ਵੀ ਬਹੁਤ ਐਸੇ ਨਗਰ ਨੇ ਜਿੱਥੇ ਇੱਕ ਇੱਕ ਕਮਰਾ ਹੈ। ਅੱਜ ਤੁਹਾਡੇ ਇੱਥੇ ਧੂਰੀ ਦੇ ਵਿੱਚ, ਸ਼ਹਿਰ ਵਿੱਚ ਵੀ ਕਈ ਸਥਾਨ ਐਸੇ ਨੇ ਜਿੱਥੇ ਗੁਰਦੁਆਰੇ ਵਿੱਚ ਇੱਕੋ ਹੀ ਕਮਰਾ ਗ੍ਰੰਥੀ ਨੂੰ। ਧੂਰੀ ਸ਼ਹਿਰ ਵਿੱਚ, ਸੰਗਰੂਰ ਸ਼ਹਿਰ ਵਿੱਚ, ਹੋਰ ਸ਼ਹਿਰਾਂ ਵਿੱਚ ਇੱਕ ਇੱਕ ਕਮਰਾ ਗ੍ਰੰਥੀ ਵਾਸਤੇ ਰੱਖਿਆ ਹੋਇਆ। ਭਾਵੇਂ ਦਰਬਾਰ ਸਾਹਿਬ ਬਹੁਤ ਕਰੋੜਾਂ ਰੁਪਈਆ ਲਾ ਕੇ ਬਣਾਇਆ ਹੋਵੇ ਅਗਲੇ ਨੇ, ਪਰ ਗ੍ਰੰਥੀ ਸਿੰਘ ਦਾ ਕਮਰਾ ਇੱਕ ਆ। ਠੀਕ ਹੈ ਜੀ, ਇਹ ਕਮਰੇ ਦੇ ਵੀ ਰਿਹਾਇਸ਼ ਦਾ ਤਾਂ ਬਹੁਤ ਬੁਰਾ। ਦੇਖੋ, ਜਦੋਂ ਆਪਣਾ ਕਬੀਲਦਾਰ ਗ੍ਰੰਥੀ ਸਿੰਘ ਆ ਬੱਚਿਆਂ ਵਾਲਾ, ਉਹਦੇ ਕੋਲੇ 100 ਤਰ੍ਹਾਂ ਦਾ ਬੰਦਾ ਆਣਾ, ਰਿਸ਼ਤੇਦਾਰ, ਕੋਈ ਗਲਤ ਬੰਦਾ ਵੀ, ਕੋਈ ਚੰਗਾ ਵੀ, ਕੋਈ ਮਾੜਾ ਵੀ, ਹਨਾ, ਉਹ ਪਰਿਵਾਰ ਵਿੱਚ ਨਹੀਂ ਭਾਈ ਸਾਹਿਬ ਜੀ ਬਿਠਾ ਸਕਦਾ।
ਨਹੀਂ ਸਰ।
ਉਹ ਸਿਰਫ ਉਹਨੂੰ ਕੋਈ ਕਮਰਾ ਹੈ, ਜਿੱਥੇ ਇੱਕ ਇੱਕ ਕਮਰੇ ਨੇ, ਉੱਥੇ ਕਮੇਟੀ ਨੂੰ ਹਦਾਇਤ ਕਰਦੇ ਆ ਇਸ ਗੱਲ ਦੀ ਵੀ ਦੋ ਕਮਰੇ ਤਿਆਰ ਕਰਕੇ ਦਿਓ, ਰਸੋਈ, ਬਾਥਰੂਮ, ਲੈਟਰਿਨ ਅਟੈਚ ਕਰਕੇ ਦਿਓ, ਸਾਰਾ ਕੁਝ ਕਰਕੇ, ਐਦਾਂ ਕਰਕੇ ਸਾਰਾ ਕੁਝ ਹੋਣਾ ਚਾਹੀਦਾ। ਕਮਰੇ ਵੀ ਹੋਣੇ ਚਾਹੀਦੇ ਨੇ ਪ੍ਰੋਪਰ ਤੌਰ ਤੇ ਦੋ ਗ੍ਰੰਥੀ ਸਿੰਘ ਵਾਸਤੇ, ਤੇ ਬਾਥਰੂਮ, ਲੈਟਰਿੰਗ, ਰਸੋਈ, ਇਹ ਸਾਰਾ ਕੁਝ ਅਟੈਚ ਕਰਕੇ ਬਣਾਇਆ ਜਾਏ, ਵਧੀਆ ਲੱਗਦਾ, ਸੋਹਣਾ ਲੱਗਦਾ। ਪਤਾ ਕੀ ਗੱਲ, ਇੱਕ ਪਾਸੇ ਤਾਂ ਵਜ਼ੀਰ ਹੈ ਮੈਨੂੰ ਇੱਕ ਵਾਰ ਇਹ ਹਾਸੀ ਵੀ ਆਉਂਦੀ ਹੈ, ਕਈ ਵਾਰੀ ਰੋਣਾ ਵੀ ਆਉਂਦਾ ਹੈ, ਕਦੇ ਹੱਸੀਏ ਕਿ ਰੋਈਏ।
ਜੀ।
ਵੀ ਇੱਕ ਪਾਸੇ ਵਜ਼ੀਰ, ਹੁਣ ਇਹ ਮੰਨੋ ਵੀ ਜਿਹੜਾ ਮੁੱਖ ਮੰਤਰੀ ਦਾ ਵਜ਼ੀਰ ਹੈ ਅੱਜ, ਪੀਏ ਕਹਿ ਲਓ, ਪੀਏ ਇੱਕ ਵਜ਼ੀਰੇ ਹੁੰਦਾ ਪੀਏ ਹੁਣ ਡਾਲੀ ਜਾਂ ਰੋਟੀ ਮੰਗ ਕੇ ਖਾਂਦਾ।
ਜੀ। ਇਹ ਵੀ ਮੈਂ ਬਾਬੇ ਗੱਲ ਸੁਣੀ ਆ ਵੀ ਕਿਸੇ ਹੋਰ ਧਰਮ ਦਾ ਦੇਖੀਏ ਆਪਾਂ, ਕਦੇ ਈਸਾਈ ਧਰਮ ਨਾਲ ਗੱਲ ਕਰੀ ਜਾਂ ਮੁਸਲਮਾਨ ਧਰਮ ਦਾ, ਉਹ ਕਦੇ ਡੋਲੂ ਚੱਕ ਕੇ ਦੇਖੋਗੇ ਤੁਸੀਂ ਗਲੀ ਗਲੀ ਫਿਰਦਾ ਹੋਊ।
ਮੈਂ ਕਈ ਵਾਰੀ ਡਾਲੀ ਨੂੰ ਖੜਿਆ ਹੁੰਦਾ, ਕਈ ਵਾਰੀ ਐਂ ਲੱਗਦਾ ਵੀ ਤੂੰ ਰਾਜਾ ਕਿ ਭਿਖਾਰੀ। ਇੱਕ ਪਾਸੇ ਮੈਂ ਰਾਜੇ ਦਾ ਵਜ਼ੀਰ ਤੇ ਇੱਕ ਪਾਸੇ ਮੈਂ ਭਿਖਾਰੀ ਬਣ ਕੇ ਤੜਕੇ ਉੱਠਣ ਸਾਰ ਚਿੰਤਾ ਹੁੰਦੀ ਹੈ ਵੀ ਡਾਲੀ ਮੰਗ ਕੇ ਲਿਆਣੀ ਹੈ। ਉਦੋਂ ਸਹਿਜ ਪਾਠ ਰੱਖਿਆ ਹੁੰਦਾ, ਅਗਲਾ ਕਹਿੰਦਾ ਸਹਿਜ ਪਾਠ ਤੇ ਨਹੀਂ ਪਹੁੰਚਿਆ। ਮੈਂ ਕਿਹਾ ਵੀ ਹਲੇ ਭਾਈ ਡਾਲੀ ਕਰਨੀ ਸੀ। ਡਾਲੀ ਦਾ ਮਤਲਬ ਫਿਰ ਉਹ ਉੱਠਣ ਸਾਰ ਹੈ, ਪਹਿਲਾਂ ਡਾਲੀ ਦਾ ਵਿਸਾ, ਫਿਰ ਸ਼ਾਮ ਨੂੰ ਫੇਰ ਪੈਣ ਵੇਲੇ ਵੀ ਡਾਲੀ ਮੰਗ ਲਿਆਓ। ਕਈ ਵਾਰੀ ਐਂ ਲੱਗਦਾ ਵੀ ਤੁਸੀਂ ਰਾਜੇ ਹੋ ਜਾਂ ਭਿਖਾਰੀ। ਇੱਕ ਪਾਸੇ ਕਾ ਆਪਾਂ ਕਹਿੰਦਾ ਇੱਥੇ ਜੀ ਰਾਜ ਕਰੇਗਾ
ਖਾਲਸਾ।
ਰਾਜ ਖਾਲਸਾ ਕਿਹੜੇ ਤਰੀਕੇ ਨਾਲ ਕਰੂਗਾ, ਇਹ ਵੀ ਦੱਸ ਦਿਓ ਭਾਈ ਸਾਹਿਬ ਜੀ। ਜੇ ਤਾਂ ਗ੍ਰੰਥੀ ਜਾਂ ਰਾਗੀ ਪ੍ਰਚਾਰ ਜਿੰਨੇ ਕਵਿਸ਼ਰੀ ਨੇ, ਇਹਨਾਂ ਨੂੰ ਅਸੀਂ ਸਾਂਭਾਂਗੇ ਨਹੀਂ। ਇਹ ਸਭ ਤੋਂ ਵੱਡੀ ਗੱਲ ਹੈ ਵੀ ਪਖੰਡੀਆਂ ਤੋਂ ਦੂਰ ਹੋਵੋ। ਜਿਹੜੇ ਸਾਧੂ ਸੰਤ ਬਣਦੇ ਨੇ ਆਪਣੇ ਆਪ ਨੂੰ, ਦੇਖੋ ਗੁਰੂ ਨਾਨਕ ਦਾ ਕਹਿੰਦਾ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾ ਜੋ ਤੁਧ ਭਾਵੈ ਸਾਈ ਭਲੀ ਕਾਰ।
ਏਕ ਵਾਰ,
ਤੂੰ ਸਦਾ ਸਲਾਮਤ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ।
ਨਿਰੰਕਾਰ,
ਗੁਰੂ ਨਾਨਕ ਦਾ ਇੱਥੇ ਚੱਲਦਾ ਹੈ। ਬਾਬਾ ਫਰੀਦ ਜੀ ਕਹਿੰਦੇ ਆ, ਫਰੀਦਾ ਕਬੀਰ ਹਮ ਸਭ ਤੇ ਬੁਰੇ, ਹਮ ਤਜ ਭਲੋ ਸਭ ਕੋਏ। ਫਿਰ ਉਹ ਕਹਿੰਦੇ ਹਮ ਸਭ ਤੋਂ ਬੁਰੇ। ਇੱਥੇ ਕਦੇ ਆ ਸੰਤ ਫਲਾਣਾ ਸਿੰਘ ਜੀ, ਫਲਾਣਾ ਸੰਤ, ਇਹ ਮੈਨੂੰ ਇਹ ਚੀਜ਼ਾਂ ਨਹੀਂ ਚੰਗੀ। ਭਾਈ ਗੁਰਦਾਸ ਜੀ ਹੋਏ, ਭਾਈ ਮਰਦਾਨਾ ਜੀ ਹੋਏ, ਭਾਈ ਹੋਰ ਬਥੇਰੇ ਭਾਈ ਹੋਏ, ਭਾਈਆਂ ਨੇ ਉਹਨਾਂ ਨੇ ਕਦੇ ਕਦੇ ਕਿਹਾ ਸੰਤ ਲਿਖਾਇਆ? ਗੁਰੂ ਨਾਨਕ ਨੇ ਖੁਦ ਸੰਤ ਨਹੀਂ ਕਿਹਾ ਆਪਣੇ ਆਪ ਨੂੰ। ਉਹਦਾ ਕਹਿੰਦਾ ਨੀਚਾ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕਾ ਸੰਗ ਸਾਥ, ਵੱਡਿਆਂ ਸੋ ਕਿਆ ਰੀਸ, ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਕਮਰਾ ਦੋ ਹੋਣੇ ਚਾਹੀਦੇ ਨੇ, 15,000 ਤਨਖਾਹ ਗ੍ਰੰਥੀ ਸਿੰਘ ਦੀ ਹੋਣੀ ਚਾਹੀਦੀ ਹੈ। ਹਰਨਾਮ ਸਿੰਘ ਸੰਤ ਬਾਬਾ ਹਰਨਾਮ ਸਿੰਘ ਧੁੰਮਾ ਕਹਿੰਦਾ ਸੀ ਵੀ ਪੰਜ ਬੱਚੇ ਪੈਦਾ ਕਰੋ, ਜਿਹੜੇ ਪੈਦਾ ਕਰੇ ਨੇ ਇੱਕ ਜਾਂ ਦੋ ਸਿੰਘਾਂ ਨੇ ਜਿਹੜੇ ਨੇ ਕਰੇ ਨੇ ਉਹੀ ਸਾਂਭ ਲਓ। ਬੱਚਿਆਂ ਦੀਆਂ ਪੜ੍ਹਾਈਆਂ ਫ੍ਰੀ ਕਰੋ। ਅਕਾਲ ਅਕੈਡਮੀ ਵਾਲਿਆਂ ਨੇ ਝੂਠਾ ਮੈਸੇਜ ਲਾਇਆ ਵੀ ਅਸੀਂ ਆਪਣੇ ਗ੍ਰੰਥੀ ਸਿੰਘਾਂ ਨੂੰ ਸੰਭਾਲਾਂਗੇ। ਇਹ ਵੀ ਅਕਾਲ ਅਕੈਡਮੀ ਵਾਲਿਆਂ ਨੂੰ ਵੀ ਹਦਾਇਤ ਕਰਦੇ ਆ ਵੀ ਤੁਸੀਂ ਵੀ ਉਹਨਾਂ ਦੀ ਬਾਂਹ ਫੜੋ, ਅਕਾਲ ਅਕੈਡਮੀ ਬੜੂ ਸਾਹਿਬ ਵਾਲੇ ਜਾਂ ਹੋਰ ਸੰਸਥਾ ਨੇ ਜਾਂ ਖਾਲਸਾ ਏਡ ਵਾਲੇ ਨੇ ਜਾਂ ਸ਼੍ਰੋਮਣੀ ਕਮੇਟੀ ਹੈ, ਜਿੰਨੀਆਂ ਵੀ ਵਧੀਆ ਟੌਪ ਦੀਆਂ ਸੰਸਥਾ ਨੇ, ਜੈਸੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਜਾਂ ਢੱਕੀ ਵਾਲੇ ਸੰਤ ਨੇ ਜਾਂ ਰਾੜਾ ਸਾਹਿਬ ਵਾਲੇ ਨੇ ਜਾਂ ਮਸਤੂਆਣਾ ਸੰਸਥਾ, ਇਹ ਮੇਨ ਨੇ ਜੀ, ਜਾਂ ਆਨੰਦਪੁਰ ਬਾਬਾ ਨੰਦ ਸਿੰਘ ਕਲੇਰਾਂ ਵਾਲੇ ਸੰਸਥਾ, ਇਹ ਸਾਰੀਆਂ ਸੰਸਥਾ। ਮੈਂ ਦੱਸਿਆ ਸੀ ਨਾ ਵੀ ਹੁੰਦਾ ਤਾਂ ਬਹੁਤ ਕੁਝ ਹੈ, ਘਪਲੇ ਤਾਂ ਬੜੇ ਕੁਝ ਚੱਲ ਰਹੇ ਨੇ। ਭੇਟਾ ਲੈ ਲੈ ਕੇ 21-21 ਹਜ਼ਾਰ, 11-11 ਹਜ਼ਾਰ, 4-4 ਹਜ਼ਾਰ ਰੁਪਏ ਚ ਪਾਠ ਗ੍ਰੰਥੀ ਸਿੰਘਾਂ ਤੋਂ ਕਰਾਏ ਜਾ ਰਹੇ ਨੇ। ਦੇਖ ਰਿਹਾ ਮੈਂ ਲੜੀਆਂ 'ਚ, ਜਾਓ ਤੁਸੀਂ ਕਦੇ, ਤੁਸੀਂ ਵੀ ਗ੍ਰੰਥੀ ਸਿੰਘ ਦੀ ਸੇਵਾ ਤੋਂ ਕਹਿੰਦੇ ਕਦੇ ਕਰੀ ਹੈ, ਮਾੜੀ ਮੋਟੀ ਸੇਵਾ ਕਰਦੇ ਰਹੇ ਹੋ। ਪਰ ਜਦੋਂ ਵੀ ਆਪਾਂ ਇਹ ਗੱਲ ਦੇਖਦੇ ਹਾਂ ਨਾ, 4-4 ਹਜ਼ਾਰ ਰੁਪਏ ਦੇ ਵਿੱਚ ਲੈ ਕੇ ਭੇਟ ਅਗਲਾ ਵੱਧ ਪਰਿਵਾਰ ਤੋਂ, ਔਰ ਗ੍ਰੰਥੀ ਸਿੰਘਾਂ ਨੂੰ ਕਹਿਣਾ ਵੀ ਬਾਬਾ ਚਾਰ ਚ ਕਰਦੇ ਪਾਠ, ਔਰ ਮਰਿਆਦਾ ਪਤਾ ਕੀ ਹੈ ਜੀ? ਤਿੰਨ ਸਿੰਘ ਜਾਂ ਚਾਰ ਸਿੰਘ ਲੜੀਆਂ 'ਚ ਪਾਠ ਕਰਦੇ ਨੇ।
ਅੱਛਾ ਜੀ।
ਮਰਿਆਦਾ ਹੈਗੀ ਹੈ।
ਪੁੱਛਿਆ ਜਾਵੇ ਇਹਨਾਂ ਸੰਤਾਂ ਨੂੰ, ਇਹਨਾਂ ਬਾਬਿਆਂ ਨੂੰ ਜਾਂ ਸੰਸਥਾ ਵਾਲੇ ਜਿਹੜੇ ਮਹਾਪੁਰਸ਼ ਬਣਦੇ ਨੇ ਵੀ ਇੱਥੇ ਲੜੀਆਂ ਚੱਲਦੀਆਂ ਨੇ ਜੀ, ਹਰ ਸਾਲ ਚੱਲਦੀਆਂ ਨੇ, ਇੰਨੇ ਇੰਨੇ ਅਖੰਡ ਪਾਠ ਹੋ ਜਾਂਦੇ ਨੇ। ਅਖੰਡ ਪਾਠ ਸਾਹਿਬ ਤਾਂ ਇੱਕੋ ਹੀ ਬਹੁਤ ਹੈ ਜੇ ਕਰਿਆ ਜਾਵੇ ਸਹੀ ਤਰੀਕੇ ਨਾਲ। ਇੱਕ ਅਖੰਡ ਪਾਠ ਸਾਹਿਬ, ਉੱਥੇ 100-100 ਪ੍ਰਕਾਸ਼ ਨੇ, ਫਿਰ ਉਹ ਧੰਦਾ ਹੀ ਹੈ ਜੀ, ਉਹਨੂੰ ਧੰਦਾ ਹੀ ਕਹਾਂਗੇ। ਉਹਨਾਂ ਨੂੰ ਤਾਂ ਲੋਕ ਧੰਦਾ ਮੰਨਦੇ ਨਹੀਂ, ਜਿਹੜੇ ਧੰਦਾ ਕਰੀ ਬੈਠੇ ਨੇ, ਜਿਹੜੇ ਕਰੋੜਾਂ ਦੀ ਗੱਡੀ 'ਚ ਆ ਕੇ ਲੱਖਾਂ ਰੁਪਈਆ ਲੈ ਕੇ ਦੀਵਾਨ ਲਾਉਂਦੇ ਨੇ, ਉਹਨਾਂ ਨੂੰ ਤਾਂ ਕਹਿੰਦੇ ਨਹੀਂ ਲੋਕੀ, ਪਰ ਸਾਡੇ ਵਰਗੇ ਗ੍ਰੰਥੀ ਸਿੰਘਾਂ ਨੂੰ ਲੋਕ ਭੱਜ ਭੱਜ ਕੇ ਪੈਂਦੇ ਨੇ। ਇੰਨੀ ਕੁ ਬੇਨਤੀ ਹੈ ਜੀ, ਬਸ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰੋ ਅੱਜ।
ਸੋ ਚਿੰਤਾ ਦਾ ਵਿਸ਼ਾ ਹੈ ਅੱਜ ਦੇ ਗ੍ਰੰਥੀ ਸਿੰਘ, ਉਹਨਾਂ ਨੂੰ ਸੰਭਾਲਣ ਦੀ ਲੋੜ ਹੈ। ਅਗਰ ਅਸੀਂ ਗ੍ਰੰਥੀ ਸਿੰਘਾਂ ਨੂੰ ਸੰਭਾਲਾਂਗੇ ਤਾਂ ਸਾਡੇ ਆਉਣ ਵਾਲੇ ਵੀ ਬੱਚੇ, ਸਾਡੀ ਪੀੜ੍ਹੀ ਜਿਹੜੀ ਜ਼ਰੂਰ ਕੁਝ ਨਾ ਕੁਝ ਗੁਰਬਾਣੀ ਸਿੱਖ ਕੇ ਜਿਹੜਾ ਕਿ ਆਪਣਾ ਜੀਵਨ ਸੁੱਚਾ ਤੇ ਸੁਚੱਜਾ ਬਣਾਵੇਗੀ।
ਬੱਚੇ ਨੇ ਹਾਂ, ਮਾਵਾਂ ਨੂੰ ਜ਼ਰੂਰ ਬੇਨਤੀ ਕਰੋ ਵੀ ਮੇਰੀ ਮਾਂ ਨੇ ਮੈਨੂੰ ਗ੍ਰੰਥੀ ਸਿੰਘ ਬਣਾਇਆ। ਅੱਜ ਮੇਰੀ ਮਾਂ ਨੂੰ ਮੈਂ ਸਲਾਮ ਕਰਦਾ ਔਰ ਮੇਰੇ ਉਸਤਾਦ ਨੂੰ ਸਲਾਮ ਕਰਦਾ ਜਿਨ੍ਹਾਂ ਨੇ 5 ਸਾਲ ਆਪਣੇ ਬੱਚਿਆਂ ਵਾਂਗੂ ਕੋਲੇ ਰੱਖ ਕੇ ਵਿੱਦਿਆ ਦਿੱਤੀ, ਸਤਨਾਮ ਸਿੰਘ ਜੀ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਮਾਵਾਂ ਨੂੰ ਵੀ ਬੇਨਤੀ ਹੈ।
ਸੋ ਮਾਵਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਗੁਰਸਿੱਖ ਵੱਲ ਜੋੜੋ।
ਹਾਂਜੀ ਹਾਂ।
ਸਿਰ ਤੇ ਦਸਤਾਰ ਸਜਾਓ, ਕੇਸਾਧਾਰੀ ਬੱਚਿਆਂ ਨੂੰ ਬਣਾਓ ਅਤੇ ਗੁਰਸਿੱਖੀ ਵੱਲ ਜੋੜੋ। ਸੋ ਇਹਦੀਆਂ ਬੇਨਤੀਆਂ ਨੇ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।